ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ।
ਕਿਉਂਕਿ ਜੀ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ, ਸਾਡਾ ਕਿਸੇ ਵੀ ਜਾਤ ਪਾਤ ਨਾਲ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ।
ਕੋਈ ਮਕਸਦ
ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ।
ਬੁੜੀਆਂ ਨਾ ਦੇਖਣ।
ਚੱਲੀਏ ਘਰੇ। ਆਹ ਕਿਹੜਾ ਬੈਠਾ?
ਹੋਰ ਕੀ ਹਾਲ ਹੈ ਜਵਾਨਾ?
ਉਹ ਵਧੀਆ ਜੀਤ, ਕਿਵੇਂ ਆ?
ਉਹ ਠੀਕ ਆ, ਵਧੀਆ। ਕਿੱਧਰ ਫਿਰਦਾ ਅੱਧੀ ਰਾਤ ਓਏ?
ਓਏ ਮੈਂ ਤਾਂ ਇੱਥੇ ਆਈ, ਮੈਂ ਬੱਚੇ ਵੜਦੇ ਆ ਕਣਕ 'ਚ।
ਅੱਛਾ, ਮੈਂ ਤਾਂ ਆਪ ਗਾਵਾਂ ਜੀਆਂ ਨੇ ਨਾ ਬਾਹਲਾ ਨੁਕਸਾਨ ਕਰਤਾ, ਪੁੱਛ ਨਾ, ਸਾਰੀ ਫਸਲ ਬੜੀ ਖਰਾਬ ਹੋਈ ਪਈ ਹੈ।
ਉਹ ਮੈਂ ਕੱਢ ਕੇ ਆਇਆ ਪ੍ਰਾਹੁਣੇ ਦੋ ਹੁਣ ਬੱਚੇ ਜੇ।
ਅੱਛਾ, ਆ ਜਾ ਬਹਿ ਜਾ, ਕੋਈ ਸੁਣਾ ਨਵੀਂ ਤਾਜੀ।
ਹਾਂ। ਚਾਹ ਦੀ ਨਵੀਂ ਚਾਹ ਦੀ ਭਰਾਵਾ।
ਹਾਂ, ਜਮਾਂ ਹੀ ਬੀਤਿਆ ਜਾ ਪਿਆ ਓਏ।
ਓਏ ਹੋਰ ਕੀ ਦੱਸਾਂ ਤੈਨੂੰ ਮੈਂ,
ਖਾਸਮਾ ਮੈਨੂੰ ਤਾਂ ਕਿ ਬਿਮਾਰ ਬਮੂਰ ਰਹਿਣਾ ਓਏ?
ਬਿਮਾਰ ਕਾਹਨੂੰ, ਉਹ ਘਰੇ ਕਲੇਸ਼ ਹੀ ਨਹੀਂ ਮੁੱਕਦਾ ਜੀਤ, ਤੈਨੂੰ ਕੀ ਦੱਸਾਂ।
ਹਾਂ, ਉਹ ਐ ਕਿਵੇਂ ਕਰੇ ਕਿ ਨੌ ਰਾਣੀ ਲੜਦੀ ਐ?
ਹੋਰ ਜੀ ਤੈਨੂੰ ਹੁਣ ਕੀ ਦੱਸਾਂ ਬਸ।
ਮੈਂ ਕਦੇ ਤਾਂ ਘਰ ਦੇ ਮਰਨੇ ਨਹੀਂ ਮੁੱਕਦੇ, ਬੁੜੀਆਂ ਲੈ ਕੇ ਬਹਿ ਜਾਂਦੀਆਂ, ਕੰਮ ਕਾਰ ਕਰਜ਼ਾ ਚੜਿਆ ਪਿਆ ਸਿਰ ਤੇ।
ਹੋਰ ਕਰਜ਼ਾ ਤਾਂ ਕਿਹੜਾ ਜੀਤ, ਹੋਰ ਹੀ ਰੋਗ ਲੱਗ ਗਿਆ।
ਹੋਰ ਕੀ ਹੋ ਗਿਆ? ਉਹ ਕੀ ਲੱਗ ਗਿਆ ਖਸਮਾ? ਕਾਲਾ ਪੀਲੀਆ ਹੋ ਗਿਆ ਓਏ?
ਉਹ ਕਾਲਾ ਕਾਹਨੂੰ,
ਹੋਰ ਕੈਂਸਰ ਹੋ ਗਿਆ?
ਓਏ ਕਿਉਂ ਮਾਰਦਾ ਗਰੀਬ ਬੰਦੇ ਨੂੰ?
ਉਹ ਤੇਰੀ ਹੋਰ ਐਡੀ ਕਿਹੜੀ ਬਿਮਾਰੀ ਲੱਗ ਗਈ?
ਉਹ ਬਸ ਪੁੱਛ ਨਾ, ਤੁੜਕੀ ਨੀ ਖੜੀ ਹੁੰਦੀ। ਆਹ ਹਟ ਗਿਆ ਜੀਤ, ਕੀ ਕਰੀਏ ਜੀਤ, ਕਿਸੇ ਨੂੰ ਦੱਸੀ ਨਾ, ਕੋਈ ਦੱਸ ਨਾ ਕਿ ਲਿਹਾਜ਼ ਨਹੀਂ
ਅੱਛਾ, ਕੁੜਕੂ ਦਾਣਾ ਕੰਮ ਕਰਨੋਂ ਹਟ ਗਿਆ? ਉਹ ਤੇਰੀ ਨੂੰ, ਤੂੰ ਪਹਿਲਾਂ ਕਿਉਂ ਨਾ ਦੱਸਿਆ? ਓਏ ਨਹੀਂ ਦੱਸਦਾ, ਦੋਨਾਂ ਭਰਾਵਾਂ 'ਚ ਗੱਲ ਰਹਿ ਜੂਗੀ।
ਹਾਂ
ਚੰਗਾ ਹੋਇਆ ਤੂੰ ਮੇਰੇ ਕੋਲ ਗੱਲ ਕਰਤੀ।
ਉਹ
ਮੇਰਾ ਗੁਰ ਭਾਈ ਬਣਿਆ ਹੋਇਆ ਇੱਕ ਵੈਦ।
ਅੱਛਾ, ਕੌਣ ਆ ਉਹ?
ਹਾਂ, ਉਹ ਆਹ ਨਾਲ ਦੇ ਪਿੰਡ ਆ ਚੁੱਤੜ ਚੱਕ ਪਸਤੌਲਗੜ੍ਹ,
ਅੱਛਾ, ਨਾਂ ਕੀ ਉਹਦਾ?
ਉਹਦਾ ਨਾਂ ਹੈ ਵੈਦ ਆਯੁਰਵੇਦ ਮੁਕੰਦ।
ਅੱਛਾ,
ਹਾਂ, ਦਵਾਈ ਐ ਜੀ ਦਿੰਦਾ, ਮੇਰੇ ਵੀ ਫਾਲਟ ਜਿਹਾ ਪੈ ਗਿਆ ਸੀ, ਕੁੜਕੂ ਦਾਣਾ ਕੰਮ ਕਰਨੋਂ ਹਟ ਗਿਆ।
ਹਾਂ, ਅੱਛਾ
ਮੈਨੂੰ ਇਹ ਜਿਹੀਆਂ ਪੁੜੀਆਂ ਦਿੱਤੀਆਂ ਉਹਨੇ, ਕੰਧ 'ਚ ਪਾ ਦਾਂ ਭੈਣ ਚੋਦਾ ਵਰਮੇ ਵਾਂਗੂ ਹੋ ਜਾਂਦਾ ਹੈ।
ਅੱਛਾ ਯਾਰ ਜੀ, ਤੇ ਮੇਰੇ ਨਾਲ ਹਾਂ ਕਰਨਾ ਗੱਲ ਯਾਰ, ਚੱਲੀਏ ਨਾ ਆਪਾਂ।
ਹਾਂ, ਮੈਂ ਕਹਿੰਦਾ ਤੂੰ ਤਿਆਰੀ ਵੱਟ ਤੇ ਆ ਚੱਲੀਏ, ਮੈਂ ਉਹਦੇ ਨਾਲ ਗੱਲ ਕਰ ਲੂੰ ਮੇਰੇ ਭਾਈ ਨਾਲ ਵੀ ਇਹ ਮੇਰਾ ਭਾਈ ਬਣਿਆ, ਠੀਕ ਹੈ। ਜੇ ਨਾ ਤੈਨੂੰ ਰੇਲ ਗੱਡੀ ਦੇ ਇੰਜਣ ਵਾਂਗੂ ਚੱਲਣ ਲਾ ਦੇ, ਮੈਨੂੰ ਕਹਿ ਦੀ ਜਾ ਓ ਜੀ।
ਅੱਛਾ ਜੀ, ਤੇ ਯਾਰ ਚੱਲ ਫੇਰ ਚੱਲੀਏ ਯਾਰ, ਇਹ ਫਿਰ ਤਾਂ ਰੋਜ਼ ਦਾ ਕਲੇਸ਼ ਹੈ ਤੀਵੀਆਂ ਦਾ ਯਾਰ।
ਹਾਂ, ਆ ਆ ਜਾ ਫਿਰ ਬਾਅਦ ਜੀ। ਓ ਹੋ ਹੋ, ਹਾਂ, ਤੂੰ ਤੂੰ ਤਾਂ ਭਾਵੇਂ ਦੀ ਨਾ ਖੜਾ ਖੜੋਤਾ ਕੱਟੀ ਬੱਛੀ ਦੇ ਕੱਢ ਦਿਆ ਕਰੇਗਾ ਵੈਰੀਆ।
ਆਇਆ ਆ ਚੱਲੀਏ। ਹਾਂ, ਅੱਛਾ ਯਾਰ, ਇੰਨੀ ਤਗੜੀ ਬਲਾ ਉਹ।
ਹਾਂ, ਦਵਾਈਆਂ ਜੀ ਜੜੀਆਂ ਬੂਟੀਆਂ ਬਾਹਰੋਂ ਮੰਗਾਉਂਦਾ ਹੈ।
ਐਡਾ ਤਗੜਾ ਵੈਦ ਮੈਂ ਤਾਂ ਕਦੇ ਸੁਣਿਆ ਨੀ ਨਾਂ ਦਾ ਯਾਰ।
ਬ- ਸੁਣਿਆ ਬਾ, ਤੇਰੇ ਨੇੜੇ ਤੇੜੇ ਪਿੰਡਾਂ 'ਚ ਨਾਂ ਚੱਲਦਾ ਹੁੰਦਾ।
ਤੇ ਮੈਂ ਕਦੇ ਪੁੱਛਿਆ ਨੀ, ਗੱਲ ਨੀ ਕੀਤੀ।
ਆ ਤੂੰ ਗੱਲ ਹੀ ਨਹੀਂ ਕਰੀ ਮੇਰੇ ਕੋਲੇ। ਆ ਜਾ, ਤੈਨੂੰ ਮੈਂ ਲੈ ਕੇ ਚੱਲਦਾ।
ਚੱਲ ਚੱਲ, ਇਹ ਇਹਦੇ ਚ ਕਾਹਦੀ ਦੇਰੀ ਆ, ਆ ਜਾ, ਕਲੇਸ਼ ਮੁੱਕੂ ਘਰੇ।
ਇਹ ਤਾਂ ਕੁਛ ਵੀ ਨਹੀਂ ਬਿਮਾਰੀ ਕਮਲਿਆ। ਵੱਡੇ ਵੱ ਹਾਂ, ਵੱਡੇ ਉਹ ਕਰ ਆ ਨੇੜੇ ਜੀ ਹੈ ਦਫ਼ਤਰ ਆਪਣੇ ਭਾਈ ਦਾ।
ਅੱਛਾ ਅੱਛਾ,
ਹਾਂ, ਪੱਗ ਵੱਟੀ ਤੋਂ ਵੱਧ ਕੇ ਭਰਾ ਹੈ ਮੇਰਾ।
ਠੰਡ ਠੰਡ ਲਵਾਤੀ ਤੂੰ ਤਾਂ ਜੀਤ।
ਉਹ ਠੰਡ ਕਿਹੜੀ ਖਸਮਾ, ਮੈਨੂੰ ਜਿਹੜੀ ਦਿੱਤੀ ਸੀ ਨਾ ਦਵਾਈ, ਮੈਂ ਤਾਂ ਜੀ ਕਰਦਾ ਹੁਣੇ ਜਾ ਕੇ ਨਹਿਰ 'ਚ ਨਹਾ ਲਾਂ।
ਹਾਂ। ਅੱਛਾ।
ਹਾਂ ਖਸਮਾ, ਕੋਈ ਮਾੜੀ ਮੋਟੀ ਜੜੀ ਬੂਟੀ ਨਹੀਂ ਹੈ ਉਹਦੇ ਕੋਲੇ।
ਉਹ
ਉਹ ਤਾਂ ਬਾਹਰ ਕੰਟਰੀ ਚੋਂ ਮੰਗਾਉਂਦਾ ਹੈ।
ਅੱਛਾ ਇਹ
ਅਸ਼ਵਾਗੰਧ ਹੋ ਗਈ, ਸਫੇਦ ਮੋਸਲੀ ਹੋ ਗਈ, ਕੀੜਾ ਜੜੀ ਬੂਟੀ ਹੋ ਗਈ, ਸਲਾਜੀਤ ਹੋ ਗਈ, ਇਹਦੀਆਂ ਨਿਰੀਆਂ ਦਵਾਈਆਂ ਖਸਮਾ ਰੱਖੀ ਬੈਠਾ ਉਹ।
ਅੱਛਾ ਯਾਰ, ਆਪਣਾ ਮੋਟਰਸਾਈਕਲ ਨਾ ਕੋਈ ਲੈ ਜਾਣਾ ਲਾਇਆ।
ਉਹ ਨ- ਨਹੀਂ ਲਿਜਾਂਦਾ, ਨਹੀਂ ਲਿਜਾਂਦਾ, ਇਹ ਮੁਕੰਦ ਦਾ ਆਰਡਰ ਹੈ ਇੱਧਰ ਏਰੀਏ 'ਚ।
ਹੂੰ ਹੂੰ, ਹੋਰ ਮੋਟਰਸਾਈਕਲ, ਓਏ ਮੋਟਰਸਾਈਕਲ ਤੇ ਠੰਡ ਲੱਗਦੀ ਹੈ ਜੀਤ।
ਹਾਂ, ਇੱਥੇ ਕੋਈ ਛੇੜਾ ਛੂੜੀ ਚੋਰੀ ਚਾਰੀ ਨਹੀਂ ਹੁੰਦੀ। ਉਹ ਮੋਟਰਸਾਈਕਲ ਤੇ ਤਾਂ ਫਿਰ ਐਂ ਕਰਕੇ ਨਾ ਸੁੱਕੀ ਠੰਡ ਪੈਂਦੀ ਹੈ।
ਹਾਂ, ਕਿੱਥੇ?
ਆਹ ਆਹ ਦਫ਼ਤਰ ਆ ਗਿਆ, ਪੋਸਟਰ ਲੱਗਿਆ ਪਿਆ ਨਾ, ਆਹ ਦੇਖ, ਸੰਪਰਕ ਕਰੋ, ਠੀਕ ਹੈ।
ਹਾਂ। ਅੱਛਾ,
ਹਾਂ, ਮੁਕੰਦ ਬਾਬਾ ਆਯੁਰਵੈਦ, ਠੀਕ ਹੈ।
ਠੀਕ ਠੀਕ ਆ ਜਾ, ਚੱਲੀਏ ਫਿਰ।
ਆ ਜਾ, ਜੜੀਆਂ ਬੂਟੀਆਂ ਦਵਾਈਆਂ।
ਤੂੰ ਗੱਲ ਕਰੀ ਉਹਦੇ ਨਾਲ।
ਉਹ ਮੇਰੇ ਨਾਲ ਭਾਈਚਾਰਾ, ਤੈਨੂੰ ਕਹਤਾ ਮੇਰੀ ਗੁਰ ਭਾਈ ਆ ਉਹ।
ਜੀਤ, ਮਰਵਾ ਨਾ ਦੇਈਂ।
ਉਹ ਮੈਂ ਕਹਿੰਦਾ ਤੂੰ ਟੈਨਸ਼ਨ ਨਾ ਲੈ, ਇੱਕ ਪੁੜੀ ਲਵੇਂਗਾ ਨਾ, ਠੀਕ ਹੈ, ਫੇਰ ਨਾ ਰਿੰਗ ਪਿਸਟਮ ਜਿਵੇਂ ਚੱਲਦਾ ਨਾ ਇੰਜਣ ਦਾ, ਟੈਕ ਟੁੱਕ ਟੈਕ ਟੁੱਕ ਨਾ ਚੱਲੇ, ਆਪਾਂ ਆਪਾਂ ਨੂੰ ਕਹਿ ਦੀ ਜਾ ਭਰਾਵਾ ਤੂੰ ਐਵੇਂ ਝੂਠ ਮਾਰਤਾ ਸੀ।
ਹਾਂ ਹਾਂ ਹੂੰ ਹਾਂ, ਪੂਰਾ ਵਾਹ ਬਸ ਠੀਕ ਆ।
ਆ ਗਈ ਸਮਝ?
ਆ ਜਾ ਜੀਤ, ਧੰਨਵਾਦ ਜੀਤ ਤੇਰਾ।
ਇੱਥੇ ਬਾਹਲੀ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ।
ਜੀਤ ਤੂੰ ਚੰਗਾ ਰਹਿ ਗਿਆ ਤੂੰ ਮੈਨੂੰ ਦੱਸ, ਮੈਂ ਤੈਨੂੰ ਦੱਸਤਾ।
ਓਹੋ, ਮੈਂ ਤਾਂ ਕਈਆਂ ਦਾ ਭਲਾ ਕਰਿਆ, ਹਜ਼ਾਰਾਂ ਬੰਦਿਆਂ ਦੀ ਜ਼ਿੰਦਗੀ ਬਚਾਤੀ ਮੈਂ।
ਅੱਛਾ ਅੱਛਾ
ਚਾਰ ਚਾਰ ਪੰਜ ਪੰਜ ਦਰਜਨਾਂ ਜਲ ਜੰਮਤੀਆਂ ਉਹਨਾਂ ਨੇ।
ਅੱਛਾ ਗੇ ਜੀਤ,
ਹੋਰ ਪਹਿਲਾਂ ਤਾਂ ਪਹਿਲਾਂ ਤਾਂ ਬੁੜੀਆਂ ਤਲਾਕ ਦੇਣ ਤੇ ਤਿਆਰ ਸੀਗੀਆਂ।
ਓਏ ਮੇਰੇ ਵੀ ਕਲੇਸ਼ ਇਹੀ ਚੱਲੀ ਜਾਂਦਾ ਗੇ। ਹੋਰ
ਅੱਛਾ, ਨਾ ਨਾ, ਅੱਜ ਤੋਂ ਬਾਅਦ ਤੇਰੀ ਟੈਨਸ਼ਨ ਫ੍ਰੀ ਹੈ।
ਉਹ ਹੋਰ ਜੀਤ ਸਿੰਘ, ਕੀ ਹਾਲ ਹੈ?
ਓਏ ਠੀਕ ਠਾਕ ਆ, ਵਧੀਆ। ਹੋਰ ਮੁਕੰਦ ਸਿਆਂ?
ਵਧੀਆ ਵਧੀਆ, ਤੂੰ ਸੁਣਾ। ਬਾਈ ਆ ਜਾ ਅੱਗੇ ਆ ਲੋ ਜੀ।
ਉਹ ਆ ਗਏ, ਬਸ ਪੁੱਛਣਾ।
ਆਸ ਵੇਲੇ ਕੀ ਗੱਲ ਬਣ ਗਈ ਭਲਾ?
ਉਹ ਕੀ ਗੱਲ ਬਣਨੀ, ਪੁੱਛਣਾ, ਆਪਣਾ ਭਾਈ ਹੈ ਇਹ।
ਹੋਰ ਬਾਬਾ ਜੀ?
ਅੱਛਾ ਕੇ ਬਾਜਾ ਬਾਜਾ ਉਹਦੇ ਬਾਹਰ ਕੱਢ ਉਹਦੇ ਬਾਹਰ ਆ।
ਹਾਂ, ਆਹੋ।
ਹੋਰ ਵੈ ਜੀ?
ਵਧੀਆ ਵਧੀਆ, ਕੀ ਹਾਲ ਚਾਲ ਹੈ ਮੁੰਡਿਆ? ਇਹ ਕਿਹੜਾ ਬੰਦਾ ਭਲਾ ਜੀਤ ਸਿੰਘ?
ਵਧੀਆ ਜੀ।
ਇਹ ਆਪਣਾ ਪਿੰਡ ਦਾ ਮੇਰਾ ਭਰਾ ਬਣਿਆ ਹੋਇਆ ਹੈ।
ਅੱਛਾ ਅੱਛਾ ਅੱਛਾ, ਬੱਲੇ ਬੱਲੇ ਬੱਲੇ।
ਹਾਂ, ਇਹ ਇਹਨੂੰ ਰੋਗ ਸੀਗਾ ਅੰਦਰੂਨਾ।
ਅੱਛਾ ਅੱਛਾ ਅੱਛਾ।
ਇਹ ਮੈਨੂੰ ਕਹਿੰਦਾ ਆਹ ਗੱਲ ਤੇ ਬਾਤ ਆ। ਮੈਂ ਕਿਹਾ ਜਾ ਓਏ ਤੇਰੇ, ਤੂੰ ਪਹਿਲਾਂ ਕਿਉਂ ਨਹੀਂ ਮੈਨੂੰ ਦੱਸਿਆ?
ਇਹ
ਮੈਂ ਕਿਹਾ
ਇਹ ਜਿਹਾ ਕਿਹੜਾ ਰੋਗ ਬਣ ਗਿਆ ਜਿਹੜਾ ਅੱਧੀ ਰਾਤ ਮਕਾਨ ਵਾਇਦ ਕੋਲੇ ਆਉਣਾ ਪੈ ਗਿਆ ਤੁਹਾਨੂੰ?
ਉਹ ਬਸ ਪੁੱਛਣਾ, ਬਸ ਇਹਦਾ ਕੁੜਕੂ ਦਾਣਾ ਕੰਮ ਕਰਨੋਂ ਹਟ ਗਿਆ।
ਵੈ ਜੀ।
ਅੱਛਾ ਅੱਛਾ, ਕੀ ਦੰਦਾਂ ਦੀ
ਘਰੇ ਤੀਵੀਆਂ ਲੜਦੀਆਂ, ਤਲਾਕ ਦੇ ਨੂੰ ਜਾ ਰਹੀ, ਉਹਦਾ ਕਹਿੰਦਾ ਮੈਂ ਤਾਂ ਪੇਕੇ ਚੱਲੀ ਆਂ।
ਹਾਂ
ਅੱਛਾ ਅੱਛਾ, ਵੱਡੀ ਗੱਲ ਹੋ ਗਈ ਤੇ ਤਲਾਕਾਂ ਤੱਕ ਪਹੁੰਚ ਚੱਲੀ ਹੈ।
ਹੋਰ ਇਹਨੇ ਤਾਂ ਮੇਰੇ ਕੋਲ ਅੱਜ ਗੱਲ ਕਰੀ ਐ,
ਮੈਂ ਤਾਂ ਇਹਦੇ ਕੋਲ ਰੋ ਪਿਆ ਯਾਰ।
ਇਹ ਤਾਂ ਰੋ ਪਿਆ ਕਰ।
ਚਲੋ ਚਲੋ, ਰੋਣਾ ਦੇਣਾ ਹੋਲਾ ਕਰ ਕੰਜਰ ਜਾ।
ਉਹ ਦਿਲ ਨਾਲ ਛੱਡ, ਕੁਛ ਨਹੀਂ ਹੁੰਦਾ, ਇਹ ਭਾਈ ਆਪਣਾ।
ਤੂੰ ਤਾਂ ਬੜੀ ਬੜੀ ਚੰਗੀ ਥਾਂ ਤੇ ਪਹੁੰਚ ਗਿਆ, ਤੈਨੂੰ ਇਹੋ ਜਿਹੀ ਗੱਡੀ ਦਾ ਤੇਲ ਨੂੰ ਯਾਦ ਕਰੇਗਾ ਬੜੀ ਮਕਾਨ ਨੂੰ ਵੀ।
ਬੜੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ।
ਹਾਂ, ਬੜੀਆ ਹੁਣੀ ਗਿਆ ਦੋ ਮੁੰਡੇ ਤਾਂ ਮੇਰੇ ਕੋਲ।
ਉਹ ਬਾਹਰ ਰਾਹ 'ਚ ਟੱਕਰੇ ਸੀ ਸਾਨੂੰ ਜਾਂਦੇ, ਪੁੱਛਿਆ ਸੀ ਅਸੀਂ।
ਓਏ ਮਨੀ ਆਇਆ ਸੀ ਮੇਰੇ ਕੋਲੇ ਹੁਣ ਇਟਲੀ ਵਾਲਾ, ਉਹ ਵੀ ਗਿਆ ਮੇਰੇ ਕੋਲ ਆ ਕੇ ਹੁਣੀ
ਅੱਛਾ
ਉਹ
ਚੱਲਿਆ।
ਠੀਕ ਹੈ, ਤਾਂ ਹੀ ਮੈਂ ਆਖਿਆ ਇਹਨੂੰ।
ਉਹਦਾ ਵੀ ਨੀ ਕੁੜਕੂ ਜਾਣਾ ਕੰਮ ਕਰਦਾ ਸੀ।
ਮੈਂ ਕਿਹਾ,
ਗੱਡੀ 'ਚ ਆਇਆ ਸੀ ਉਹ ਤੇ ਉਹ ਮਿਲਣ ਆਇਆ ਸੀ ਮੈਨੂੰ, ਕਹਿੰਦਾ
ਅੱਛਾ
ਅੱਛਾ
ਮਕਾਨ ਕੋਲੇ ਆ ਗਈ। ਮੈਂ ਕਿਹਾ ਚਲੋ ਚੰਗੀ ਗੱਲ ਹੈ,
ਐ ਕਰ, ਕਿਰਪਾ ਕਰਦੇ ਵਿਚਾਰੇ ਭਗਤ ਬੰਦੇ ਤੇ।
ਚਲੋ ਕੋਈ ਗੱਲ ਨਹੀਂ, ਕਰ ਜਾਂਗੇ, ਕਿਹੜੀ ਗੱਲ ਵੱਲ ਕਰਦਾ ਜੀ।
ਹਾਂ ਹੋਰ
ਤੇਰੇ ਤੇਰੇ ਨਾਲ ਮੋਹ ਪ੍ਰੇਮ ਕਿੰਨੇ ਚਿਰਾਂ ਦਾ ਆਪਣਾ,
ਉਹ ਮੈਂ ਇਹਨੂੰ ਦੱਸਿਆ, ਮੈਂ ਕਿਹਾ ਮੇਰਾ ਗੁਰ ਭਾਈ ਬਣਿਆ ਉਹ।
ਆਪਣੀ ਬੜੀ ਲਿਹਾਜ਼ ਰਹੀ ਪਹਿਲਾਂ।
ਹਾਂ
ਦੇਖ ਤੂੰ, ਆਪਾਂ ਇਕੱਠੇ ਕੰਮ ਕਰਦੇ।
ਨਾ ਨਾ, ਮੈਂ ਇਹਨੂੰ ਆਖਿਆ ਮੈਨੂੰ ਵੀ ਦਿੱਤੀ ਸੀ ਦਵਾਈ।
ਉਹ ਮੈਂ ਵਾਇਦ ਪੂਰੇ ਕੇ ਪੈ ਗਿਆ, ਉਦੋਂ ਬਾਅਦ ਤੇ ਆਪਾਂ ਘੱਟ ਬਾਹਰ ਹੀ ਟੱਕਰ ਕੇ ਰਾਈ ਹੈਂ।
ਅੱਛਾ, ਬਾਹਰ ਜੜੀਆਂ ਬੂਟੀਆਂ ਲੈਣ ਵਗ ਜਾਂਦਾ ਮੈਨੂੰ ਲੱਗਦਾ।
ਹਾਂ, ਫਿਰ ਪਹਾੜਾਂ ਦੇ ਵਿੱਚ ਹੀ ਲੱਭ ਜਾਈ ਹੁੰਦਾ, ਤੈਨੂੰ ਪਤਾ।
ਅੱਛਾ ਠੀਕ ਹੈ।
ਇੱਕ ਤਾਂ ਠੰਡ ਹੀ ਬੜੀ ਆ ਜੀ।
ਕੋਈ ਨੀ, ਠੰਡ ਤਾਂ ਫਿਰ ਤੈਨੂੰ ਪਤਾ ਸੁੱਕੀ ਪਈ ਜਾਂਦੀ ਆ, ਬੁੰਡ ਬੋਲਦੀ ਫਿਰਦੀ ਆ ਜਿਹੜੇ ਬੰਦੇ ਨੂੰ ਲੱਗ ਗਈ ਹੈਂ।
ਹਾਂ ਜੀ। ਹਾਂ।
ਬਸ ਪੁੱਛ ਨਾ, ਦੇਖ ਝੁਰ ਝੁਰ ਕੇ ਸੁੱਕਿਆ ਪਿਆ, ਤੀਲੇ ਵਰਗਾ ਹੋ ਗਿਆ।
ਫਿਰ ਤਾਂ ਉਹ ਕੰਜਰ ਦਾ ਭੂਰਾ ਨਸ਼ਾ ਖਾ ਲਿਆ ਕਰ ਠੰਡ ਦੇ ਵਿੱਚ ਤੇ ਚੰਗੀ ਹੁੰਦਾ।
ਇਹ ਨਸ਼ਾ ਪੱਤਾ ਨਹੀਂ ਕਰਦਾ ਕੋਈ ਵੀ।
ਕੋਈ ਕੰਜਰ ਦਾ ਠੰਡ ਨਹੀਂ ਲੱਗਦੀ ਏ, ਅੱਜ ਕੱਲ੍ਹ ਦੇ ਵਿੱਚ ਖਾਣਾ ਪੈਂਦਾ। ਮੈਂ ਤੇ ਐਵੇਂ ਤੈਨੂੰ ਕਹਾਂ ਤੜਕੇ ਭੁੱਕੀ ਦਾ ਚਮਚਾ ਖਾਣਾ, ਐਵੇਂ ਝੂਠ ਮਾਰੀ ਜਾਵਾਂ ਹੈਂ।
ਓਹੋ, ਉਹ ਗਰੀਬ ਬੰਦਾ ਕਿੱਥੋਂ ਖਾ ਲੂਗਾ ਜੀ?
ਐਂ ਤਾਂ ਚਲੋ ਹੁੰਦਾ ਹੀ ਆ, ਕੋਈ ਪਾਲੀ ਬੱਟਾ ਹੋਊ ਮਾੜਾ ਮੋਟਾ।
ਐਂ ਤਾਂ ਹੈਗੀ ਆ ਦੋ ਚਾਰ ਕਿੱਲੇ ਡੰਗਾ ਸਰੀ ਜਾਂਦਾ ਹੈ।
ਦੋ ਸਾਲ ਕਿੱਲੇ ਇੱਕ ਇੱਕ ਜਿੰਦਾ ਜਿੰਦਾ ਕਿੱਲਾ ਲੇਖੇ ਲਾ ਦੇਗਾ, ਕੀ ਘਾਟਾ ਪੈਂਦਾ ਕੰਜਰ ਦਾ? ਸੌ ਸਾਲ ਨੂੰ ਹੱਥ ਮਾਰ ਦੇਗਾ ਉਮਰ ਨੂੰ।
ਬਸ ਇਹਦਾ ਇੱਕ
ਜੇ ਕੋਈ ਕਿੱਲਾ ਉੱਡ ਗਿਆ ਕੋਈ ਘਾਟਾ ਪੈਂਦਾ? ਤੇਰੀ ਉਮਰ ਦੇਖੀ ਯਾਦ ਕਰਨਗੇ ਲੋਕ ਵੀ ਜੀ ਏਦਾਂ ਹੋਇਆ ਸੀ। ਜੀਸੋ ਦਾ ਨਾਂ ਕੀ ਹੈ ਭਲਾ?
ਇਹਦਾ ਇਹਦਾ ਨਾਮ ਬਾਬਾ ਮੱਘਰ ਸਿੰਘ।
ਅੱਛਾ, ਮੱਘਰ ਸਿੰਘ ਹੈ।
ਹਾਂਜੀ,
ਹਾਂਜੀ।
ਤੈਨੂੰ ਕੰਜਰ ਦਾ ਯਾਦ ਕਰੂ ਦੁਨੀਆ ਵੀ, ਮੱਘਰ ਸਿੰਘ ਸੌ ਸਾਲ ਨੂੰ ਹੱਥ ਮਾਰ ਗਿਆ, ਉਮਰ ਨੂੰ ਭੁਗਤ ਗਿਆ ਬਈ।
ਬਸ ਐਂ ਜੀ ਕੋਈ ਜੜੀ ਬੂਟੀ ਦਵਾਈ ਦੇ ਦੇ ਬਸ, ਜਿਹਦੇ ਨਾਲ ਇਹਦਾ ਕੁੜਕੂ ਦਾਣਾ ਕੰਮ ਕਰੇ ਤੇ ਸਾਡੀ
ਹਾਏ ਮੇਰਾ ਤਾਂ
ਆ ਆ ਚੂਚੀ ਨਹੀਂ ਖੜੀ ਹੁੰਦੀ ਚੂਚੀ।
ਨੌ ਰਾਣੀ ਚੂਚੀ ਰਗੜ ਵਰਗੀ ਹੋ ਗਈ ਇਕੱਠੀ।
ਅੱਛਾ, ਸੂਬਰ ਦੀ ਮਤਲੀ ਸਾਲ ਦੇ ਵਿੱਚ।
ਹਾਂ, ਜਮਾ ਨਾਲ ਚਿਪਕੀ।
ਕਰੋ ਕੋਈ ਨਹੀਂ, ਮੱਝ ਦੀ ਪੂਛ ਵਾਂਗੂ ਵਟੇ ਖਾਂਦੀ ਏ।
ਹਾਂਜੀ ਹਾਂਜੀ ਹੈ।
ਇੱਥੇ ਔਖਾ ਹੀ ਏ, ਇਹਨੂੰ ਕੋਈ ਵੱਡੀ ਇਹਨੂੰ ਮੈਂ ਆ ਦਊਂਗਾ। ਇਹ ਤੂੰ ਐ ਲਾ ਲੈ, ਆਪਣੇ ਪਹਾੜਾਂ ਦੇ ਵਿੱਚ ਇੱਕ ਹੁੰਦੀ ਆ ਦੂਜੀ ਉਹ ਸਫੈਦ ਮੂਸਲੀ, ਉਹਦੀ ਜੜ ਏ ਸਫੈਦ ਮੂਸਲੀ ਦੇ ਬੂਟੇ ਦੀ ਜੜ ਏ।
ਅੱਛਾ। ਅੱਛਾ।
ਇਹ ਮਤਲੀ ਵਿੱਚ ਜਿਹੜੀ ਸਭ ਤੋਂ ਵਿਚਾਲੇ ਆਉਂਦੀ ਹੈ ਸਿੱਧੀ ਜੜ ਇੱਕ ਤੇ ਉਹ ਕੱਢੀਏ ਲੰਮੀ ਜੜ, ਕਿਉਂਕਿ ਫਿਰ ਲੰਮਾ ਕਰ ਦਿੰਦੀ ਏ ਜੰਤਰੂ ਨੂੰ।
ਅੱਛਾ। ਅੱਛਾ।
ਇਹ ਬੜੀ ਔਖੀ ਮਿਲਦੀ ਹੈ ਜੀ ਸਿਓ, ਆਮ ਬੰਦੇ ਦੇ ਕੋਲ ਹੈ ਨਹੀਂ ਇਹ।
ਮਹਿੰਗੀ ਵੀ ਬਹੁਤ ਆ ਸੁਣਿਆ ਨਾ।
ਮਹਿੰਗੀ ਤੇ ਤੂੰ ਆਏ ਲਾ ਲਾ ਬਹੱਤਰ ਸੌ ਦੇ ਤੇ ਇੱਕ ਟ- ਮਾੜੀ ਜਿਹੀ ਟੋਕੀ ਆਉਂਦੀ ਏ।
ਓਏ ਹੋਏ ਹੋਏ ਹੋਏ,
ਤੋਲਿਆਂ ਦੇ ਹਿਸਾਬ ਨਾਲ ਮਿਲਦੀ ਏ, ਫਿਰ ਲਿਆਉਣੀ ਪੈਂਦੀ ਏ, ਮੈਨੂੰ ਸਰਦਾ ਨਹੀਂ।
ਇਹ ਤਾਂ ਆਈ ਵੈਦ ਪੁਣੇ ਦੇ ਕੰਮ ਚ ਤਾਂ
ਹਾਂ, ਤੂੰ ਆਹ ਲਾ ਲਾ, ਤੈਨੂੰ ਮੈਂ ਦੇਊ ਸਿੰਗੀ ਲਾਉਣ ਵਾਲੀ, ਜੇ ਐ ਖਿੱਚ ਕੇ ਲਾਏਗਾ ਉਸੇ ਉਸੇ ਲੋਟ ਵੱਡਾ ਹੋਈ ਜਾਊ।
ਓਏ
ਅੱਛਾ।
ਇਹ ਵੀ ਆਹ ਸਾਬਣ ਨਾਲ ਧੋਣਾ ਪੈਂਦਾ ਪਹਿਲਾਂ।
ਤੇਰਾ ਬੜਾ ਸਮਾਨ ਹੈ।
ਠੀਕ ਹੈ।
ਇਹ ਸਾਬਣ ਤੂੰ ਐ ਲਾ ਲਾ ਆਪਣੇ ਸਮੁੰਦਰ ਦੇ ਝੱਗ ਦੇ ਵਿੱਚੋਂ ਕੱਢਿਆ ਹੋਇਆ ਸਾਬਣ, ਇਹ ਬੜੀ ਦੂਰੋਂ ਮਿਲਦਾ।
ਅੱਛਾ।
ਦੇਖ ਲੈ।
ਇੱਕ ਆਹ ਪੇੜਾ ਵੀ ਪਿਆ ਆਪਣੇ ਕੋਲੇ, ਪੇੜਾ। ਇਹ ਇਹ ਪੇੜੇ ਦਾ ਨਾਮ ਹੈ ਸਿਲਾਜੀਤ, ਚਿੱਟੀ ਸਿਲਾਜੀਤ।
ਅੱਛਾ ਜੀ।
ਠੀਕ।
ਅੱਛਾ ਜੀ।
ਦੇਖੀਏ ਕਦੇ ਜੀਤ ਸਿੰਘ?
ਨਹੀਂ ਦੇਖੀ ਬਾਬਾ।
ਇਹ ਵੀ ਬੜੀ ਦੂਰੋਂ ਲਿਆਂਦੀ। ਇਹ ਤੇ ਮੈਂ ਤੁਰਤੋਂ ਤੁਰਤੀ ਘੁੰਮਣ ਗਿਆ ਸੀ ਉਧਰ, ਗੇੜਾ ਵੱਜ ਗਿਆ ਮੇਰਾ।
ਅੱਛਾ। ਤੇ ਤੁਹਾਡਾ ਤਾਂ ਫਿਰ ਧਾਰਾਂ 'ਚ ਹੀ ਹੈ ਜੀ ਡੇਰੇ।
ਮੇਰੀ ਮੇਰੀ ਪੈ ਗਈ ਨਿਗਾਹ ਇਹ ਤੇ, ਕੰਜਰ ਦਾ ਬਾਂਦਰ ਚੱਕੀ ਫਿਰੇ ਉੱਥੇ।
ਓਏ ਹੋਏ ਹੋਏ ਹੋਏ।
ਮੈਂ ਆਖਿਆ ਕੰਜਰ ਦੇ ਬਾਂਦਰ ਤੋਂ ਖੋਹੀਏ। ਮੈਂ
ਹਾਂ।
ਹੂੰ।
ਕਿਹਾ ਇਹ ਤੇ ਆਪਣੇ ਕੰਮ ਦੀ ਬੜੀ।
ਹਾਂ।
ਇਹ ਤਾਂ ਹੈ ਹੀ।
ਕੁੜੀ ਚੋਦਾ ਬਾਂਦਰ ਤੇ ਮੇਰੇ ਖੂੰਡ ਵੀ ਵੱਧ ਗਿਆ ਸੀ। ਮੇਰੇ ਚਾਦਰੇ ਨੂੰ ਬੱਖੇ ਪਾ ਗਿਆ।
ਅੱਛਾ, ਬੱਖੇ ਪੈ ਗਿਆ।
ਮੈਂ ਆਖਿਆ ਬਾਂਦਰ ਨੂੰ ਜਾਣ ਨਹੀਂ ਦੇਣਾ, ਖੋਹ ਕੇ ਲਿਜਾਵਾਂਗੇ।
ਉਹ
ਅੱਛਾ।
ਉਹ ਕੰਜਰ ਉਹਨੇ ਸਿੱਟਤੀ ਤੇ ਮੈਂ ਚੱਕ ਲਈ ਫਿਰ।
ਤੇਰੀ ਮੌਤ ਦੇ ਮੂੰਹ ਚੋਂ ਲਿਆਂਦੀ ਹੈ। ਇਹ ਤਾਂ ਹੈ ਹੀ ਬਾਬਾ।
ਠੀਕ।
ਫਿਰ ਮੈਨੂੰ ਪਤਾ ਸੀ ਇਹ ਚੀਜ਼ਾਂ ਦਾ ਹੈ। ਐ ਗੱਲ ਬਣਦੀ ਏ, ਬੜੀ ਔਖੀ ਦਵਾਈ ਮਿਲਦੀ ਏ, ਕੋਈ ਐ ਖਾਲਾ ਜੀ ਦੀ ਵਾੜਾ ਨਹੀਂ।
ਨਬਜ਼ ਦਿਖਾ ਦੇ ਕੋਈ ਹੋਰ।
ਹਾਂ, ਨਬਜ਼ ਦਿਖਾ ਦੇ, ਬੱਲੇ ਬੱਲੇ ਹੋ ਜਾਂਦੀ।
ਲਓ ਲਓ ਵੈਦ ਜੀ, ਨਬਜ਼ ਦੇਖੋ।
ਨਬਜ਼ ਵੀ ਦੇਖ ਲੈਂਦੇ ਆਪਾਂ, ਸਾਰੇ ਕੰਮ ਹੀ ਜਾਣਦੇ ਖੱਬੇ ਹੱਥ ਦੀ ਏ ਭਲਾ।
ਮੈਂ ਹਟਾ।
ਆ ਲਓ ਖੱਬਾ ਜੀ, ਆ ਲਓ ਜੀ।
ਖੱਬਾ ਹੱਥ ਦਿਖਾ ਫਿਰ, ਖੱਬਾ ਦਿਖਾ ਦੇ।
ਮੁੱਠੀ ਬੀਜਣਾ ਵੈਦ ਜੀ।
ਮੁੱਠੀ ਨਾ ਮੀਚ, ਫਿਰ ਉਹ ਨਾੜ ਨਹੀਂ ਟੱਪਣੀ, ਫਿਰ ਦੇਖਾਂਗੇ ਕਿੰਨੀ ਕੁ ਕੰਮ ਕਰਦੀ ਏ।
ਅੱਛਾ। ਠੀਕ ਹੈ ਮੁਕੰਦ ਸਾਰੀ ਵੈਦ ਜੀ।
ਬੱਲੇ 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 ਜੀ, ਤੇ ਤੇ ਬੜਾ ਖਤਰੇ ਵਾਲਾ ਕੰਮ ਏ, ਮਾੜੀ ਮੋਟੀ ਵੀ ਨਹੀਂ ਟੁੱਟਦੀ।
ਓਏ ਹੋਏ ਹੋਏ ਹੋਏ। ਓਏ ਹੋਏ ਹੋਏ।
ਇਹਦੀ ਤੇ ਅੰਦਰ ਦੀ ਗਰਮਾਇਸ਼ ਹੀ ਮਾਰ ਚੱਲੀ ਏ।
ਕਿਸੇ ਨੇ ਕੋਈ ਊਂ ਤਾਂ ਨਹੀਂ ਕਰਤਾ ਬਾਬਾ?
ਤੂੰ ਨਹੀਂ ਕੁਛ ਕਰਿਆ ਇਹਨੂੰ, ਇਹਦੀ ਅੰਦਰ ਦੀ ਜਿਹੜੀ ਗਰਮਾਇਸ਼ ਏ ਉਹ ਮਾਰ ਚੱਲੀ ਏ।
ਅੱਛਾ। ਅੱਛਾ। ਇਹਦੀ ਰੀਚਾਰਜ ਬੈਟਰੀ ਕਰ ਦੇ ਬਾਬਾ।
ਮਤਲਬ ਇਹਦੇ ਸੈੱਲ ਡਾਊਨ ਹੋ ਗਏ ਨੇ,
ਓਏ ਹੋਏ ਹੋਏ, ਜਮੇ ਮਾਰਤਾ।
ਜਮਾਂ ਹੀ ਡਾਊਨ ਹੋ ਚੱਲੇ ਨੇ ਖੇਰਾ।
ਇਹ ਤਾਂ ਚੰਗਾ ਹੋ ਗਿਆ ਤੂੰ ਇੱਥੇ ਆ ਗਿਆ ਜਵਾਨਾ।
ਹਾਂ, ਇਹ ਤਾਂ ਬੜਾ ਚੰਗੀ ਹੋ ਗਿਆ ਜਿਹੜਾ ਮੇਰੇ ਕੋਲ ਉੱਪੜ ਆਇਆ। ਕੋਈ ਅੱਧ ਪਛੱਧਾ ਤੇ ਕੰਮ ਕਰਨ ਲਾਵਾਂਗੇ ਆਪਾਂ ਹੌਲੇ ਹੌਲੇ, ਲਗਾਤਾਰ ਖੜੀ ਬਣੀ ਏ ਸਵਾ ਮਹੀਨਾ ਦਵਾਈ, ਤੇ ਫਿਰ ਕਾਮਯਾਬ ਹੋ ਚੱਲੇਗਾ।
ਠੀਕ ਹੈ ਰਾਜੀ। ਠੀਕ।
ਨਹੀਂ ਨਹੀਂ, ਖਾ ਲੂਗਾ ਬਾਬਾ ਜੀ, ਖਾ ਲੂਗਾ ਇਹ।
ਤੈਨੂੰ ਉਹ ਦਿਨਾ ਮੈਂ ਰੀਠੇ ਦਾ ਖਾਰਾ ਸੁੰਡ ਹੁੰਦਾ ਇੱਕ,
ਅੱਛਾ।
ਅੱਛਾ।
ਉਹ ਦਿਨਾ ਮੈਂ ਜੀਭ ਤੇ ਲਾ ਲਿਆ ਕਰੀ, ਹੌਲੀ ਹੌਲੀ ਅਸਰ ਜਾਊ।
ਠੀਕ ਆ।
ਜਿਵੇਂ ਜਿਵੇਂ ਉੱਥੇ ਪਹੁੰਚ ਗਿਆ, ਜਿੱਦੇ ਅਸਰ ਉਦੀ ਤੂੰ ਕਿੱਲ ਵਾਂਗੂ ਕੱਢ ਦੇਣਾ,
ਅੱਛਾ, ਵਰਮੇ ਵਾਂਗੂ ਪਾਰ।
ਪਾਰ ਹੋ ਜਾਣਾ, ਬੱਲੇ ਬੱਲੇ ਹੋ ਜਾਣਾ।
ਅੱਛਾ, ਪਾੜ ਦਿਆ ਕਰੂ ਬਰਾਨੀ ਖੱਖੜੀ ਵਾਂਗੂ।
ਮੈਂ ਕਹਿੰਦਾ ਗੱਲਾਂ ਹੀ ਕਿਹੜੀਆਂ ਕਰਦਾ, ਵਾਲਾ ਧੱਕਾ ਨਾ ਕਰੀ, ਮੁੜ ਕੇ ਤੇਰੇ ਘਰ ਵਾਲੀ ਧੱਕੇ ਨਾਲ ਹੀ ਸਮਾਨ ਲੈ ਜੂ, ਪਹਿਲੀ ਚੱਕੋਂ ਨੂੰ ਫਿਰਦੀ ਏ।
ਠੀਕ ਆ। ਹਾਂ।
ਅੱਗੇ ਕਹਿੰਦਾ ਐਡਾ ਕੰਮ ਹੋ ਜਾਂਦਾ। ਹੋਰ ਸੁਣਾ ਫਿਰ।
ਬਸ ਇੱਧਰ ਆਏ ਸੀ ਖੇਤ ਗੇੜਾ ਮਾਰਨ।
ਆਪਣੇ ਕੋਲੇ ਰੂਮ ਵੀ ਹੈ, ਇਹ ਮਤਲੀ ਮੂਹਰੇ ਲਾ ਲਈ ਐ ਖਾ ਲਿਆ ਕਰੀ ਦੋ ਤਿੰਨ ਵਾਰੀ
ਅੱਛਾ।
ਪੋਲੇ ਪੋਲੇ ਕਰਨਾ ਪੈਂਦੀ ਆ ਇਹ।
ਪੋਲੇ ਪੋਲੇ। ਜੇ ਮੈਂ ਕਹਿੰਦਾ
ਇਹ ਚੱਲੂ ਰੰਦੇ ਵਾਂਗੂ
ਮੈਂ ਕਹਿਣਾ ਇਹ ਤਾਂ ਖਲਪਾੜਾ ਪਾੜ ਦੂਗਾ।
ਗੱਲਾਂ ਹੀ ਕਿਹੜੀਆਂ ਕਰਦਾ ਹਵਾ।
ਹੈ ਯਾਰ।
ਹਾਂ,
ਇਹ ਪਹਿਲਾਂ ਦਵਾਈ ਮੇਰੇ ਕੋਲ ਲੈ ਕੇ ਗਿਆ ਇੱਕ ਦੋ ਵਾਰ,
ਮੈਂ ਲੈ ਕੇ ਗਿਆ, ਘਰ ਵਾਲੀ ਖਹਿੜਾ ਨਹੀਂ ਛੱਡਦੀ।
ਪੁੱਛ ਲਾ ਭਾਵੇਂ, ਆਪਾਂ ਜਵਾਬ ਨਹੀਂ ਦਿੰਦੇ। ਆਪਾਂ ਇੱਕ ਰੁਪਿਆ ਨਹੀਂ ਲਿਆ, ਐਵੇਂ ਕਹਿ ਦਈਏ ਗੱਦਾ ਮੱਥੇ ਲੱਗਦਾ।
ਉਹ ਸ- ਵੈਸਾ ਜੀ ਮਕਾਨ।
ਪੈਸਾ ਆਪਾਂ ਇੱਕ ਨਹੀਂ ਲੈਣਾ, ਦੇਖ ਭਾਈ ਤੇਰਾ ਤੇ ਆ ਪੈਸੇ ਨਹੀਂ ਲੈਣੇ ਅਸੀਂ, ਭਲੇ ਹੀ ਕਰਨੇ ਆ ਲੋਕਾਂ ਦੇ।
ਇਹ ਇਹ ਇਹਦੀ ਖਾਸੀਅਤ ਹੈ, ਇਹ ਭਲਾ ਕਰਦਾ ਦੁਨੀਆ ਦਾ।
ਲੋਕ ਤਾਂ ਭੈਣ ਦੇ ਲੰਨ ਨੇ ਜਮਾ, ਕਈ ਬੰਦੇ ਆਏ ਜਿਹੇ ਨੇ ਸਾਨੂੰ ਗਾਲਾਂ ਦਿੰਦੇ ਨੇ, ਲੱਗਦੇ ਬਹੁਤ ਨੇ।
ਠੀਕ ਹੈ।
ਫਿਰ ਐ ਤੇ ਕੋਈ ਲੱਗੀ ਜਾਣ, ਸਾਡੇ ਕਿਹੜਾ ਟੱਟੇ ਪੱਟ ਲੈਣਗੇ।
ਹਾਂ।
ਹੈਂ
ਠੱਡਾ ਠੋਰੀਆਂ ਠੱਗਾ ਠੋਰੀਆਂ ਚੱਲ ਪਈਆਂ ਹੈ, ਸ਼ਰਤੀਆ ਇਲਾਜ ਕਰਕੇ ਦਿੰਦਾ ਹੈ, ਠੀਕ ਹੈ।
ਠੀਕ। ਅੱਛਾ।
ਹਰਤੀਆ ਮੈਂ ਕਹਿੰਦਾ ਨਾ ਆਪਾਂ ਰੁਪਈਆ ਲਈਏ, ਐਵੇਂ ਕਹਿ ਦਈਏ ਕਦੇ ਕੋਈ ਦੁੱਧ ਦਾ ਗਲਾ ਡੋਲੂ ਲਿਆ ਦੀ
ਹਾਂ,
ਬ-
ਜਿੱਦੇ ਤੂੰ ਕਾਮਯਾਬ ਹੋਰ ਉਹ ਦੇਖੀ ਤੂੰ
ਗੇੜਾ ਵੱਜਦਾ ਕਿਤੇ ਨਾ।
ਆ
ਇੱਕ ਇਹਦੇ ਨਾਲ ਹੋਰ ਜੀਤ ਸਿੰਘ ਦਾ ਸ਼ਰਤ ਲਾਊ ਬੜਾ ਤੂੰ ਚੂਚੀ ਦੇ ਉੱਤੇ ਹੀ ਡੋਲੂ ਟੰਗ ਲਿਆਈ ਐਡੀ, ਤੈਨੂੰ ਮੈਂ ਜੰਦਰ ਦਵਾਈ ਤਾਣ ਵਾਲੀ ਦਵਾਈ ਦੇਣੀ
ਅੱਛਾ ਜੀ, ਤਾੜ ਤਾੜ।
ਹਾਏ ਓਏ, ਕਦਾ ਬਚਾਈ ਦੇਗਾ ਬਾਬਾ ਤੂੰ।
ਓਏ ਹੋਏ,
ਕੰਜਰ ਦਾ। ਇਹ ਗਿੱਲ ਵਾਂਗੂ ਉੱਤੇ ਡੋਲੂ ਟੰਗ ਕੇ ਲਿਆਈ ਦੁੱਧ ਦਾ ਭਰਿਆ, ਫੇਰ ਤੈਨੂੰ ਮੰਨੂ ਐ,
ਐ
ਠੀਕ ਆ।
ਫੇਰ ਤੂੰ ਵੀ ਮੰਨੇਗਾ ਮੈਨੂੰ ਕਿ ਨਹੀਂ?
ਮਜ਼ਾਕ ਦੀ ਗੱਲ ਨਹੀਂ, ਮੈਂ ਤਾਂ ਆਪ ਲੈ ਗਿਆ ਸੀ ਇਹਦੇ ਤੋਂ।
ਪੁੱਛ ਲਾ ਭਾਵੇਂ ਇਹ ਤੇ
ਮੈਂ
ਮੇਰਾ ਫਾਇਦਾ ਕਰਦੇ, ਮੈਂ ਹੋਰ ਵੀ ਲੈ ਕੇ ਆਊਂ ਤੇਰੇ ਕੋਲ ਗਾਹਕ।
ਇਹਦਾ ਕੰਜਰ ਦੇ ਨੇ ਇੱਟਾਂ ਤੇ ਲਾ ਲਿਆ ਸੀ।
ਹਾਂ।
ਪਹਿਲਾਂ ਇੱਕ ਇੱਟ ਚੱਕਦਾ ਐ ਬੰਨ ਕੇ, ਫਿਰ ਆਕੜਾ ਤੈਨੂੰ ਬੜੀ ਯਾਦ ਕਰੇਗਾ ਮਕਾਨ ਨੂੰ ਵੀ ਕਿਸੇ ਵੈਦ ਕੋਲੇ ਪਹੁੰਚਿਆ ਸੀ।
ਬਸ ਐ ਜੀ ਦਾ
ਮੈਂ ਕਹਿੰਦਾ ਬਾਈ ਮੈਂ ਦਵਾਈ ਅਗਰ ਅੱਜ ਪੜਾ ਮੁੜ ਪੜਾਕਾ ਕਰਦਾ, ਫਿਰ ਚੱਕ ਲਾ ਲੱਤਾਂ।
ਇਹ ਤਾਂ ਇਹ ਹੈ,
ਨਾ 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 ਕੰਜਰ ਦਾ ਏਡਾ ਕੰਮ ਨਹੀਂ ਕਰਨਾ।
ਉਹ ਤੱਤਾ ਕਾਲਾ ਨਾ ਪੈ, ਠੀਕ ਹੈ, ਰਾਮਦਾਰੀ ਨਾਲ ਕਿਤੇ ਧੱਕਾ।
ਮੈਂ ਤਾਂ ਪਾੜੂ ਬਖੀਆਂ ਅੱਕਿਆ ਪਿਆ।
ਬਾਕੀਆਂ ਨਹੀਂ ਕੰਜਰ ਦਾ, ਫਿਰ ਇੰਨਾ ਧੱਕਾ ਕਰੇਗਾ ਵਿਚਾਲੋ ਟੁੱਟ ਜਾਣਾ।
ਇਹਦਾ ਤਾਂ ਟੁੱਟਿਆ ਨੀ, ਇੱਟਾਂ ਧਰੀ ਜਾਂਦਾ ਸੀ।
ਇਹਦਾ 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 ਰੋਗ ਘੱਟ ਸੀ, ਰੋਗ ਘੱਟ ਸੀ।
ਉਹ ਰੋਗ ਘੱਟ ਸੀ, ਨਾਲੇ ਲਗਾਤਾਰ ਦਵਾਈ ਵਰਤੀ। ਪਹਿਲੇ ਦਿਨ ਚੈੱਕ ਕਰਕੇ ਦੇਖ ਲਈ ਤੂੰ,
ਅੱਛਾ।
ਨੇੜੇ ਲਾਈ ਤੂੰ, ਨੇੜੇ
ਹਾਂ ਟਰਾਈ ਕਰ ਲਈ।
ਅੱਛਾ, ਉੱਪਰ ਉੱਪਰ
ਲਾ ਲਈ, ਕੋਈ ਗੱਲ ਨਹੀਂ।
ਹਾਂ,
ਘਸਾਵਾਂ।
ਆ ਕੰਜਰ ਦਾ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ
ਐ ਜਿਵੇਂ ਸੱਪ
ਅੱਛਾ।
ਬਾਬੇ ਕੋਲ।
ਫਨ ਨਹੀਂ ਚੱਕਦਾ, ਐ
ਹੈ
ਹਾਂ ਹਾਂ।
ਐ ਚੱਕੂਗਾ ਨਾਲ ਲੱਗਦਿਆਂ ਸਾਰ ਹੀ।
ਪੰਜ ਤਾਂ ਲੱਗ ਜਾ।
ਐਂ ਹੀ ਦਵਾਈ ਦੇ ਦੇ ਅੱਜ ਮੁਕੰਦਾ।
ਮੈਂ ਤੈਨੂੰ ਦਿਨਾ, ਤੂੰ ਯਾਦ ਕਰੇਗਾ, ਤੈਨੂੰ ਮੈਂ ਆਹ ਦਿਨਾ।
ਵੈਸ ਇਹ ਕੀ ਹੈ ਮੁਕੰਦਾ?
ਇਹ ਮਿਰਚ ਮਿਰਚ ਸੁਣਦੇ ਬੜੀ ਦੂਰੋਂ ਲਿਆਂਦਾ ਕੰਜਰ ਦਾ ਤੂੰ।
ਅੱਛਾ।
ਇਹ ਤੇ ਇੱਕ ਦਾਣਾ ਵੀ ਬੜਾ ਮਹਿੰਗਾ, ਲੱਖਾਂ ਰੁਪਈਆ ਚ ਪੈਂਦਾ।
ਹੂੰ, ਸੁਣਿਆ ਬਹੁਤ ਮਹਿੰਗੀ ਦਵਾਈ।
ਇਹ ਤੇ ਇਹ ਤਾਂ ਲਿਹਾਜ਼ ਕਰਕੇ ਦੀ ਜਾਂਦਾ ਮੈਂ ਬੜੀ ਮਹਿੰਗੀ ਚੀਜ਼ਾਂ, ਪਰ ਚੱਲ ਸਾਨੂੰ ਵੀ ਫਰੀ ਦੀਆਂ ਮਿਲ ਚੱਲੀਆਂ ਨੇ।
ਅੱਛਾ।
ਹੈਂ ਇਹ
ਹਾਂ,
ਇਹ ਵੀ
ਸਾਨੂੰ
ਤੁਹਾਨੂੰ ਕਿਉਂ ਫਰੀ ਦੀ ਮਿਲਦੀ ਹੈ?
ਮਿਹਨਤ ਕਰਦਾ, ਫਿਰ
ਸਾਨੂੰ ਫਿਰ ਅਸੀਂ ਪਹਾੜਾਂ ਦੇ ਵਿੱਚੋਂ ਲੱਭਦੇ ਉਹ
ਅੱਛਾ।
ਯਾਤਰਾ ਤੇ ਵਗ ਜਾਂਦੇ ਆ,
ਮੁੱਲ ਤਾਂ ਮੁੱਲ
ਠੀਕ ਹੈ ਜੀਤਿਆ।
ਉਧਰੋਂ ਜੜੀਆਂ ਬੂਟੀਆਂ।
ਤੇ ਮੁੱਲ ਤੇ ਬੜੀ ਮਹਿੰਗੀ ਪਈ।
ਠੀਕ ਆ।
ਬਾਕੀ ਇਹ ਜੀਤ ਨੂੰ ਪਤਾ, ਮੇਰੇ ਨਾਲ ਵੀ ਗਿਆ ਇੱਕ ਦੋ ਵਾਰ ਐਵੇਂ ਕਹੇ।
ਅੱਛਾ, ਘੁੰਮ ਕੇ ਆਇਆ ਫਿਰ ਜੀਤ ਤੂੰ ਵੀ ਪਹਾੜਾਂ ਤੇ?
ਉਹ ਮੈਂ ਕਹਿੰਦਾ ਮਿਲਦੀਆਂ ਨਹੀਂ, ਉਹ ਅੱਡੀ ਅੱਡੀ ਉੱਚੀ ਪਾਇਆ ਹਰਿਦੁਆਰ,
ਹਾਂ।
ਇੱਕ ਆਹ ਦੇਖ ਤੂੰ, ਇਹ ਸੰਦਲ ਦੇ ਵਿੱਚੋਂ ਕੱਢਿਆ ਹੁੰਦਾ, ਇਹ ਆਪਣੇ ਉਹ ਹੁੰਦਾ ਹੈ
ਇਹ ਕੀ ਹੈ ਮੁਕੰਦਾ? ਸੰਦ ਦੇ ਵਿੱਚੋਂ?
ਚਾਂਦੀ ਚਾਂਦੀ ਭਗਤ ਹੈ।
ਚਾਂਦੀ ਭਸਮ ਹੁੰਦੀ ਏ।
ਨਹੀਂ, ਸੰਦ ਦੇ ਵਿੱਚੋਂ ਕਿਵੇਂ ਕੱਢ ਲਿਆ?
ਓਏ ਹੁੰਦਾ ਇਹ ਇੱਕ ਚੀਜ਼ ਹੁੰਦੀ, ਇਹ
ਇਹ ਹੁੰਦਾ ਦਰਖਤ ਹੁੰਦਾ ਕੋਈ,
ਅੱਛਾ, ਸੰਦ।
ਦਰਖਤ ਹੁੰਦਾ ਵਿੱਚ ਲੈਣੀ ਦਾ ਦਰਖਤ,
ਅੱਛਾ।
ਹਾਂ,
ਉਹ ਹੁੰਦਾ ਬੜੀ ਦੂਰ ਲੱਗਾ ਹੁੰਦਾ।
ਅੱਛਾ।
ਉਹਦੇ ਉੱਤੇ ਟਮੋਲੀਆਂ ਜਿਹੀਆਂ ਲੱਗੀਆਂ ਹੁੰਦੀਆਂ।
ਉਹ ਦਰਖਤ ਦੇ ਬੂਟੇ ਦੇ ਉੱਤੇ ਲੱਗਦੀਆਂ ਇਹ।
ਅੱਛਾ।
ਇਹ ਦੇਸੀ ਦਵਾ ਆਹ ਫੜ ਤੂੰ,
ਹੋਰ ਛੇਤੀ ਕਿਤੇ
ਇਹ ਮੈਂ ਉਹ- ਉਹ ਰਾਤ ਵਾਲੀ ਦਵਾਈ ਦੇ ਦੇ।
ਇਹ ਜਾਣ ਸਾਰ ਲੈ ਲਈ, ਬੱਲੇ ਬੱਲੇ ਹੋ ਜਾਣੀ।
ਅੱਛਾ।
ਇਹ ਭਲਾ ਤੂੰ ਐਂ ਦੱਸ ਮੈਨੂੰ, ਮਤਲੀ ਤੇਰੀਆਂ ਅੱਖਾਂ ਤਾਂ ਨਹੀਂ ਝਮਕਦੀਆਂ ਉਦੋਂ?
ਹੂੰ। ਨਹੀਂ ਝੱਕਦੀਆਂ।
ਝਮਕਦੀਆਂ ਨਹੀਂ ਹੈ?
ਨਾ।
ਫੇਰ ਤੇਰੇ ਚਾਹ ਵੀ ਘਾਟ ਏ।
ਅੱਛਾ।
ਅੱਖਾਂ ਝਮਕਣ ਵਾਲੀ ਦਵਾਈ ਲੈ, ਬੱਲੇ ਬੱਲੇ ਹੋ ਜਾਣੀ। ਆ ਵੀ ਇਹ ਵੀ ਲੈ ਜਾ ਇੱਕ ਸੀਸੀ।
ਇਹਦੇ ਨਾਲ ਇਹ ਅੱਖਾਂ ਕਿਤੇ ਹੋਰ ਨਾ ਮੈਂ ਤੀਵੀਂ ਦੀਆਂ ਹੋਰ ਤੀਵੀਂ ਦੀਆਂ ਛੇੜੀ ਜਾਵਾਂ, ਕਿਸੇ ਨੂੰ ਅੱਖਾਂ ਮਾਰੀ ਜਾਵਾਂ।
ਨਹੀਂ ਨਹੀਂ ਨਹੀਂ, ਇਹ
ਨਾ ਨਾ ਨਾ,
ਹਾਂ।
ਇਹ ਤਾਂ ਜਨਾਨੀ ਦੂਰੋਂ ਜਾਂਦੀ ਸਕੈਨ ਕਰ ਲਿਆ ਕਰੇਗਾ, ਕੱਪੜਿਆਂ ਚੋਂ ਦਿਸਿਆ ਕਰੂ ਸਾਰਾ ਸਿਸਟਮ।
ਉਹ ਮੈਂ ਤੈਨੂੰ ਦੱਸਦਾ ਜੀਤ ਸਿੰਘ, ਇਹ ਤੇ ਗੱਲ ਐ ਬਣ ਗਈ, ਇਹ ਜਿਵੇਂ ਜਿਵੇਂ ਅੱਖਾਂ ਝਮਕੂ ਉਵੇਂ ਉਵੇਂ ਉਹ ਦਾਣਾ ਕੰਮ ਕਰੂ ਇਹਦਾ।
ਹਾਂਜੀ। ਹੂੰ।
ਉਹ ਦਵਾਈ ਇਹ ਦਿਮਾਗ ਨੂੰ ਬਾਈ ਬਾਈ ਵੀ
ਅੱਛਾ, ਦ- ਦਿਮਾਗ ਨੂੰ ਵੀ ਤੇਜ਼ ਕਰਦਾ, ਅੱਖਾਂ ਨੂੰ ਨਹੀਂ ਕਰਦਾ ਇਹ।
ਅੱਛਾ।
ਫਿੱਟ ਹੈ ਤੇਰੇ ਬੜੀ ਚੀਜ਼, ਤੈਨੂੰ
ਹਾਂ।
ਠੀਕ ਹੈ।
ਇੱਕ ਨੰਬਰ ਦੇ ਚੱਲਿਆ, ਕਦੇ ਯਾਦ ਕਰੇਗਾ ਵੀ ਮੈਂ ਮੁਕੰਦ ਕੋਲੇ ਪਹੁੰਚਿਆ ਸੀ।
ਠੀਕ ਹੈ, ਠੀਕ ਹੈ। ਮੈਂ ਕਹਿੰਦਾ ਵੀ ਹੋਰ ਵੀ ਲੈ ਕੇ ਆਵਾਂਗੇ ਤੇਰੇ ਕੋਲ।
ਹੋਰ ਨਹੀਂ ਕੋਈ ਗੱਲ ਨਹੀਂ, ਤੈਨੂੰ ਇੱਕ ਰਾਖ ਦੀ ਚੁੰਡੀ ਦੇ ਦੇਣਾ, ਘਰ ਦੇ ਵਿੱਚ ਛਿੱਟਾ ਮਾਰ ਦੂੰ।
ਅੱਛਾ, ਓਪਰੀ ਜੀ।
ਓਪਰੀ ਚੀਜ਼ ਦਾ ਹੋ ਜਾਂਦਾ ਕਈ ਵਾਰੀ।
ਉਹ ਉਪਰੀ ਚੀਜ਼ ਦਾ ਹੋ ਜਾਂਦਾ ਕਈ ਵਾਰੀ, ਉਹ ਫੜ ਲੈਂਦੀ ਹੈ ਫਿਰ ਸੁੰਗੜ ਜਾਂਦਾ।
ਅੱਛਾ।
ਉਹ ਵੀ ਤੈਨੂੰ ਦੇਊ ਮੈਂ ਹੱਥ ਕਰਕੇ ਤੇ ਕਿਸੇ ਪੁੜੀ 'ਚ ਪਾ ਦਾਂ,
ਪੁੜੀ ਚ ਪਾ ਦੋ ਮੁਕੰਦਾ, ਹੱਥ ਚ ਤਾਂ ਲੈ ਇਹ ਚ ਹੀ ਪਾ ਦੋ।
ਇਸੇ ਪੁੜੀ 'ਚ ਪਵਾ ਲੈ ਫਿਰ, ਹੋਰ ਕੀ ਹੈ।
ਹਾਂ।
ਇਹ ਇੱਕ ਚੁੰਡੀ ਇਹ ਕਰਦੇ ਵੀ ਛਿੱਟਾ ਮਾਰਦੀ ਵਿੱਚੇ ਪਾ ਚੱਲਿਆ, ਉਹ ਗੋਲੀਆਂ ਤੇ ਖਾ ਲਈ ਤੂੰ।
ਠੀਕ ਹੈ। ਠੀਕ ਹੈ।
ਹਾਂ, ਉੱਤੋਂ ਦੀ ਚਵਾ ਕੇ ਸਾਰੇ ਘਰ ਦੇ ਵਿੱਚ ਛਿੱਟਾ ਦੇ ਦੀ ਪਾਣੀ ਦੇ ਵਿੱਚ, ਇਹ ਬੱਲੇ ਬੱਲੇ ਹੋ ਚੱਲੀ।
ਠੀਕ ਹੈ।
ਇੱਕ ਤੈਨੂੰ ਹੋਰ ਚੀਜ਼ ਦੇ ਦਈਏ ਇਹਨੂੰ ਫਿਰ,
ਹਾਏ ਹਾਏ।
ਦੇ ਦੇ ਬਾਬਾ, ਦੇ ਦੇ।
ਇਹਦੇ ਵਾਲਾ ਧੱਕਾ ਹੀ ਨਾ ਮਾਰੀਏ ਕਲਾਨੇ ਆ।
ਨਹੀਂ ਨਹੀਂ, ਇਹ ਤਾਂ ਮਰਿਆ ਪਿਆ ਹੈ, ਇਹ ਤਾਂ ਫੜ ਫੜ ਕੇ ਖਿੱਚਦਾ ਹੈ ਡੇਲੀ ਵੀ ਵੱਡਾ ਹੋ ਜੇ, ਵੱਡਾ ਹੋ ਜੇ।
ਅੱਛਾ ਅੱਛਾ, ਇਹਦੇ ਫਿਰ ਹੋਰ ਉਹ ਕਰੂ ਕੰਜਰ ਦਾ ਕਿਸੇ ਲੌਂਡੇ ਦੇ ਨਾਲ ਚੱਕਦੇ ਇਹ ਜਿਹਾ ਬਣਾ ਦੂ।
ਨਹੀਂ ਨਹੀਂ, ਘਰ ਦੀ ਬੜੀ ਬੈਟਰੀ ਬੜੀ ਵੱਡੀ ਹੈ।
ਅੱਖਾਂ ਵੱਡੀ ਕਾਠਾ ਡਬਲ, ਕੋਈ ਗੱਲ ਨਹੀਂ, ਉਹ ਵੀ ਦੇ ਦਿੰਦੇ।
ਹੂੰ ਹੂੰ। ਬੈਟਰੀ ਝਾਲ ਝਾਲ।
ਆਹ ਚੀਜ਼ ਤੇ ਤੈਨੂੰ ਦੇਤੀ ਮੈਂ, ਹਰਾ ਸੁੰਡ ਨਹੀਂ ਦਿੱਤਾ ਸੱਚ, ਹਰਾ ਸੁੰਡ ਤੇ ਲੈ।
ਤੇ ਬਾਬਾ ਆਹ ਟੂਬ ਦੇ ਲਾਉਣ ਨੂੰ ਉੱਤੇ।
ਨਾ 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 ਨਾ, ਟੂਪ ਨਾ ਇਹਦੇ ਕੰਜਰ ਦੇ ਪੱਟ ਨਾਲ ਪੱਟ ਨਾਲ ਬੱਲੇ ਬੱਲੇ, ਇਹ ਤੇ ਬੜਾ ਵੱਡਾ ਕੰਮ ਹੋ ਚੱਲਿਆ।
ਫੇਰ ਤਾਂ ਪੱਟ ਨਾ ਬੰਨਣਾ ਪੈ ਜੂਗਾ,
ਅੱਛਾ।
ਮੁੜ ਕੇ ਆਏ ਆਏ ਬਟੇ ਚੜਾਉਂਦਾ ਫਿਰੇਗਾ।
ਇਹ ਤੇ ਤੂੰ ਬਟੇ
ਉਹ ਜਿਹੜੇ ਬੁ- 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 ਬੁੱਲੜ ਜਿਹੇ ਹੁੰਦੇ ਆ।
ਹਾਂ ਹਾਂ, ਅਕਸ਼ੀਆਂ ਵਾਲਾ ਕੰਮ ਹੋ ਜੂਗਾ।
ਆਹ
ਹਬਸ਼ੀਆਂ ਦਾ ਮੁੜੀ।
ਹਾਂ,
ਮਾੜਾ ਪਾਣੀ ਇਹਦੇ ਪੱਟ ਨਾਲ ਕੰਜਰ ਦਾ ਮਾੜਾ ਰੱਸਾ ਵੀ ਨਹੀਂ ਕੰਮ ਕਰਨਾ।
ਉਹ ਦੇਖ ਲੈ।
ਨਾ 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 ਨਾ, ਏਡਾ ਨੀ, ਇਹ ਵੱਖੀਆਂ ਨੀ ਪਾੜਨੀਆਂ।
ਇਹ ਤਾਂ ਤੈਨੂੰ ਭਾਰ ਹੀ ਲੈ ਕੇ ਬਹਿ ਜੂ, ਅੱਗੇ ਉੱਡਾ ਕੁ ਲੱਗਦਾ।
ਓਏ।
ਹਮ, ਨਾ ਨਾ ਛੋਡੇ, ਮੈਂ ਤਾਂ ਬੈਟਰੀ ਵਾਲੀ ਵੱਡੀ ਹੈ, ਇੱਧਰ ਪੈਧਰ ਕਰਕੇ ਮਸੇ ਮੱਥਾ ਮਾਰਦਾ।
ਅੱਛਾ ਚਲੋ ਕੋਈ ਨਹੀਂ, ਇੱਕ ਤੈਨੂੰ ਮੈਂ ਆਹ ਚੁੰਡੀ ਦੇਣਾ, ਇਹ ਤੇ ਬੁੱਲ ਦੇ ਵਿੱਚ ਰੱਖਣੀ ਹੈ, ਜੇ ਹੁਣੇ ਰੱਖ ਦੇਗਾ ਤੇ ਤੇਰਾ ਹੁਣੇ ਕੰਮ ਚੱਲ ਪੈਣਾ।
ਅੱਛਾ।
ਇਹਦੇ ਵਿੱਚ ਇੱਕ ਚੀਜ਼ ਹੋਰ ਪੈਂਦੀ ਹੈ, ਖੜ ਜਾ ਖੜ ਜਾ ਖੜ ਜਾ ਖੜ ਜਾ, ਉਹ ਤੇ ਮੈਂ ਲੁਕੋ ਕੇ ਰੱਖੀ ਹੈ ਕਈ ਵਾਰੀ, ਉਹ ਤੇ ਬੰਦੇ ਆਪਦੇ ਨੂੰ ਦੇਣਾ ਮੈਂ, ਹੋਰ ਕਿਸੇ ਨੂੰ
ਹੁਣੇ ਰੱਖ ਲੈਣੀ। ਹਾਂ।
ਇਹ ਤਾਂ ਭਾਈ ਬਣਿਆ ਤਾਂ ਕਰਕੇ ਇਹਨੇ।
ਤਾਂ ਕਰਕੇ ਦੇਣਾ ਮੈਂ। ਜੀਤ ਆ ਗਿਆ, ਮੈਂ ਆਖਿਆ ਫਿਰ ਦੇਣੀ ਪੈਣੀ।
ਓਏ ਮੈਂ ਤਾਂ ਇਹਨੂੰ ਦੱਸਿਆ, ਇਹ ਕਹਿੰਦਾ ਵੈਦ ਬੜਾ ਤਗੜਾ, ਮੈਂ ਕਿਹਾ ਚੱਲ ਫਿਰ।
ਮੈਂ ਤੁਹਾਨੂੰ ਦੱਸਾਂ, ਤੂੰ ਤਾਂ ਬੜਾ ਸਹੀ ਟਿਕਾਣੇ ਤੇ ਆ ਗਿਆ।
ਅੱਛਾ।
ਪੁੱਛ ਲੈ
ਹਾਂ, ਇਹ ਤਾਂ ਐ ਸਮਝ ਤੇਰੀ ਸੌ ਸਾਲ ਉਮਰ ਵੱਧ ਗਈ।
ਹੌਲ ਹੌਲ ਹੌਲ।
ਠੀਕ ਆ।
ਇੱਕ ਗੱਲ ਹੋਰ ਏ, ਇਹ ਭੁੱਕੀ ਵੀ ਇਸ ਕੰਮ ਦੇ ਵਿੱਚ ਬੜੀ ਕਾਮਯਾਬ ਏ।
ਹਾਂ, ਉਹ ਕਿਹਦਾ ਚਮਚਾ ਖਾਇਆ ਕਰਾਂ?
ਆਹ ਤਾਂ ਬਾਰ ਬਾਰਾਂ ਸਿੰਘਾ ਲੱਗਦਾ ਮੈਨੂੰ, ਹਨਾ?
ਜੇ ਚਮਚਾ ਖਾ ਲਿਆ। ਇਹ ਬਾਰਾਂ ਸਿੰਘਾ ਕਾਹਨੂੰ, ਸਮੁੰਦਰ ਦੇ ਵਿੱਚ ਝੱਗ ਨਹੀਂ ਹੁੰਦੀ ਜਿਹੜੀ, ਉਹ ਸੁਕਾ ਕੇ ਅਸੀਂ ਰਗੜ ਕੇ ਬਣਾਈ।
ਅੱਛਾ, ਠੀਕ ਹੈ।
ਇਹ ਵੱਡੇ ਸਮੁੰਦਰਾਂ ਦੇ ਵਿੱਚੋਂ ਬਣਾਉਂਦੇ ਆ।
ਸਮੁੰਦਰਾਂ 'ਚ ਫਿਰ ਡੁੱਬਦੇ ਨਹੀਂ ਬਾਬਾ ਤੁਸੀਂ?
ਨਾ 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 ਨਾ, ਕਾਂਢੇ ਦੇ ਉੱਤੇ ਹੀ ਰਹਿੰਦੇ ਆ।
ਮੈਂ ਇੱਕ ਸਾਲ ਗਿਆ ਸੀਗਾ,
ਬੱਲੇ ਬੱਲੇ ਬੱਲੇ।
ਹਾਂ
ਉਹ ਮੈਂ ਕਹਾਂ ਏਡੇ ਏਡੇ ਪਹਾੜ ਐ ਨੀਆਂ ਜੜੀਆਂ ਬੂਟੀਆਂ, ਛੱਡ ਦੇ ਗੱਲਾਂ, ਮੌਤ ਦੇ ਮੂੰਹ 'ਚ ਸਮਾਨ ਲਿਆਂਦਾ।
ਹਾਂ।
ਕੀਰਾਂ ਭਾਈ, ਮੈਂ ਤੈਨੂੰ ਦੱਸਾਂ ਗੱਲ, ਇਹ ਮਾੜਾ ਜਿਹਾ ਰਲਾ ਲੈ ਇਹਨੂੰ ਰਗੜ ਕੇ, ਰਲਾ ਲੈ ਵਿੱਚ ਐ ਮਸਲ ਲੈ, ਫਿਰ ਬੱਲੇ ਬੱਲੇ ਹੋ ਚੱਲੀ।
ਇਹ ਮੱਕਨ ਦਾ ਫਾਇਦਾ। ਅੱਛਾ, ਲਾਲਾ। ਹਾਂ। ਅੱਛਾ, ਐ ਰਗੜਾ ਜ਼ੋਰ ਜ਼ੋਰ ਦੀ।
ਐ ਰਗੜ ਲੈ, ਹਾਂ ਦਾਬ ਦੇ ਲੈ ਮਾੜੀ।
ਤੱਤਾ ਕਾਲਾ ਹੈ, ਤੱਤਾ ਕਾਲਾ ਹੋ ਰਿਹਾ।
ਹੈਂ, ਹਾਂ ਮਾੜਾ ਜਿਹਾ ਛੰਡਕਾ ਵੀ ਲਾ ਲਈ ਕਿ ਨਹੀਂ?
ਹਾਂ,
ਹਾਂ ਇਹ ਛੰਡਕਾ ਲਾ ਲੈ, ਸਾਰੀ ਨਾ ਦਵਾਈ ਡਾ ਦੀ ਕੰਜਰ ਦਿਆ, ਇਹਦੇ ਕੰਮ ਦੀ ਬੜੀ ਏ, ਮਹਿੰਗੀ ਬਹੁਤ ਏ।
ਇਹ ਮੈਨੂੰ ਲੱਗਦਾ ਅੱਜ ਬਾਬਾ ਕੱਢ ਦੂ ਪੜਾਕੇ, ਅਲੱਬਿਆ ਪਿਆ ਸੀ ਕਈ ਦਿਨਾਂ ਦਾ।
ਹੈਂ, ਇਹ ਤਾਂ ਮੈਂ ਕਹਿੰਦਾ ਤੂੰ ਇਹਦੇ ਨਾਲ ਨਾ ਜਾਈਂ ਕਿਤੇ, ਤੇਰਾ ਕਰਦੇ ਤੂੰ ਦਾ ਰਾਹ ਦੇ ਵਿੱਚ।
ਨਹੀਂ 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 ਨਹੀਂ, ਮੈਂ ਤਾਂ ਪਿੱਛਾ ਹੀ ਲਾ ਲਾ ਦੂੰਗਾ, ਇਹਨੂੰ ਕਹਿ ਦੂੰਗਾ ਵੀ ਤੂੰ
ਹੈਂ,
ਖਾ ਜਾਣਗੇ।
ਆਪ ਜਾ।
ਖਾਣਾ ਨੀ ਗਾਹਾਂ ਨਾ ਟਪਾਈ ਕੰਜਰ ਦਿਆ, ਬੁੱਲਾਂ ਦੇ ਵਿੱਚ ਰੱਖੀ ਦਾ।
ਅੱਛਾ, ਠੀਕ ਹੈ।
ਗਾਂਟ ਪਾ ਗਿਆ, ਦੇਖੀ ਕਿਤੇ ਜਮਾਂ ਬੀਤ ਜੀ।
ਬੁੱਲ ਹੁੰਦਾ ਠੰਡਾ ਠੰਡਾ।
ਹੁੰਦਾ।
ਬੱਲੇ ਬੱਲੇ ਬੱਲੇ, ਇਹਨੂੰ ਲਾਗੀ ਲਾਗੀ ਦਵਾਈ ਲੱਗ,
ਬਣ ਗਿਆ ਕੰਮ, ਲੱਗ ਗਈ ਬੈ ਲੈ। ਐ ਸਮਝ ਹੁਣ ਨਾ ਟੱਲੀਆਂ ਵਾਂਗੂ ਖੜਕਿਆ ਕਰੂਗਾ।
ਹੂੰ, ਠੀਕ ਹੈ।
ਤੈਨੂੰ ਦਵਾਈ ਲੱਗੀ ਤੇ ਬੱਲੇ ਬੱਲੇ ਹੋ ਗਈ।
ਅੱਛਾ
ਹਾਂ, ਇਹ ਤਾਂ ਐ ਸਮਝ ਜਿਵੇਂ ਟੱਲੀਆਂ ਖੜਕਦੀਆਂ ਟਲ ਟਲ ਟਲ।
ਹਾਂ ਜੋ ਹੋਰੋਂ ਕਰ
ਜੀ ਸਿਆ, ਅੱਜ ਤਾਂ ਖਲਾਰੇ ਪਾ ਦੂੰਗਾ।
ਹੂੰ। ਆਏ ਹਾਏ ਹਾਏ, ਅੱਕਿਆ ਪਿਆ।
ਐਵੇਂ ਸੀ। ਮੈਂ ਝਾੜਾ ਵੀ ਪਾ ਲੈਣਾ, ਝਾੜਾ ਨਾ ਪਾ ਲਈ ਇੱਕ।
ਪਾ ਦੇ ਝਾੜਾ, ਕੋਈ ਕਸ਼ਟ ਹੁੰਦਾ ਲੈ ਜੀ।
ਹੈਂ, ਕੈਸ਼ਟ ਨਹੀਂ ਇਹਦਾ, ਵੱਡੇ ਵਾਲਾ ਡੰਡੇ ਵਾਲਾ ਪਾ ਦੇਣਾ, ਡੰਡੇ ਵਾਲਾ ਝਾੜਾ।
ਉਹ ਕਿਹਦੇ ਚ ਪਾਉਣਾ?
ਪਾ ਦੇ।
ਉਹ ਝਾੜਾ ਤੇਰੇ ਉੱਤੇ ਪਾਉਣਾ।
ਹੋਰ ਕਿਤੇ ਤਾਂ ਨਹੀਂ ਪਾਉਣਾ?
ਉਹ ਨਾ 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 ਗੱਲਾਂ ਡੰਡੇ ਦਾ ਥੋੜਾ ਪਾਉਣਾ ਤੂੰ।
ਨਹੀਂ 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 ਨਹੀਂ, ਇਹ
ਹੈਂ, ਬੱਲੇ ਬੱਲੇ ਹੋ ਗਈ।
ਪਾ ਦੇ ਪਾ ਦੇ ਬਾਬਾ, ਪਾ ਦੇ।
ਮਕਾਨ ਦੀ ਕਿਆ ਕਰੋ ਬਾਬੇ ਦੀ ਜੀ, ਕੋਈ ਗੱਲ ਨੀ, ਭਰਾਵਾਂ ਵਰਗੀ ਗੱਲ ਏ ਤੁਹਾਡੇ ਵਾਸਤੇ। ਹੈਂ, ਮੈਨੂੰ ਪਤਾ ਹੈ।
ਠੀਕ ਹੈ ਮੁਕੰਦ ਜੀ।
ਤੂੰ ਐ ਲਾ ਲਾ ਹੈ ਇਹ ਦੱਸ ਮੈਨੂੰ ਫਿਰ ਉੱਥੋਂ ਹੀ ਫੜਾ ਮੈਂ ਕਿੱਡਾ ਕੁ ਕਰ ਦਿਆਂ,
ਐਡਾ ਸਾਈਜ਼ ਇੰਨਾ ਕਰ ਦੋ।
ਤੇਰੀ ਭਾਂ
ਅੱਡਾ ਕਰ ਜਾ ਦਰਜਾ ਬੜਾ ਵੱਡਾ ਏ, ਡੰਡੇ ਨਾਲ ਠੋਲਾ ਬੜਾ ਵੱਡਾ ਕੰਮ ਏ।
ਹਾਂ, ਇਹ ਨਹੀਂ ਨਹੀਂ, ਐਡਾ ਤਾਂ ਹੋਣਾ ਚਾਹੀਦਾ, ਬੱਖੀ ਵੀ ਪਾੜੇ।
ਉਹ ਤੇਰੀ ਭਾਂ,
ਇਹਦੇ ਪਰੋਂ ਤਾਂ ਪੂਰਾ ਡੰਡਾ ਹੀ ਕਰਾ ਲਿਆ, ਕੋਈ ਗੱਲ ਨੀ।
ਨਾ ਨਾ, ਬੱਖੀ ਵੀ ਪਾੜੇ।
ਉਹ ਤੇਰੀ ਗਿੱਠ ਤੋਂ ਉੱਤੇ ਹੈ।
ਚਲੋ ਕੋਈ ਗੱਲ ਨੀ ਜੀ, ਸੋ ਠੋਲਾ ਕਰ ਦਿੰਦੇ ਆ।
ਕਰ ਦੋ ਕਰ ਦੋ ਕਰ।
ਹਾਂ ਠੋਲਾ ਕਰ
ਮੁਕੰਦਾ ਮਾਰੀ ਨਾ।
ਇਹ ਲੈ।
ਉਹ ਨਹੀਂ ਨਹੀਂ, ਮਾਰਦਾ ਨਹੀਂ, ਵੱਡਾ ਕਰ ਸੰਦ ਥੋੜਾ ਏ।
ਨਾ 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 ਨਾ, ਮਾਰਨਾ ਕਾਹਦਾ ਤੇ ਇਹ ਤੇਰਾ ਵੱਡੇ।
ਅੱਛਾ।
ਥੋੜਾ ਬੜਾ ਕਾਮਯਾਬ ਪਾਗਾ ਇਸ ਇਹ ਡੰਡੇ ਵਾਲਾ ਥੋੜਾ ਮੈਂ ਪਾਉਂਦਾ ਨਹੀਂ ਕਿਸੇ ਨੂੰ,
ਇੱਥੇ ਮੈਂ ਯਾਦ ਕਰੀ, ਮੈਂ ਇਹਨੂੰ ਦੱਸੀ ਜਾਂਦਾ, ਮੈਂ ਕਿਹਾ ਇਹ ਤਾਂ ਭਾਈਚਾਰੇ ਕਰਕੇ।
ਇਹਦੇ ਤੇ ਤੇ ਤੇਰੇ ਕਰਕੇ ਪਾਤਾ ਮੈਂ। ਹਾਂ,
ਨਹੀਂ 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 ਜੀ, ਮੈਨੂੰ ਵਿਸ਼ਵਾਸ ਜ਼ਿਆਦਾ।
ਹੋਰ ਦੱਸੋ, ਰਾਜੀ ਖੁਸ਼ੀ?
ਮੈਂ ਕਹਿੰਦਾ ਕਿਰਪਾ ਤੁਹਾਡੀ ਬਾਬਾ।
ਚਲੋ ਸੰਗਤ ਕਈ ਵਾਰੀ ਹੋਰ ਵੀ ਆ ਜਾਂਦੀ,
ਆਉਂਦੀ ਹੈ, ਸਾਨੂੰ ਰਾਹ 'ਚ ਟੱਕਰੇ ਸੀ ਇੱਕ ਦੋ ਜਣੇ।
ਬੜੇ ਬੰਦੇ ਆ ਜਾਂਦੇ ਆ, ਫਿਰ ਤੈਨੂੰ ਪਤਾ ਜਵਾਬ ਤੇ ਦਿੰਦੇ ਨਹੀਂ ਆਪਾਂ ਨੂੰ।
ਹਾਂ, ਸਾਨੂੰ ਇਹ ਪਤਾ ਸੀਗਾ ਵੀ ਸ਼ਨੀਵਾਰ ਹੀ ਮਿਲਦਾ ਘਰੇ, ਸ਼ਨੀ ਐਤਵਾਰ ਮਸਾਂ।
ਨਹੀਂ ਨਹੀਂ, ਆਪਣਾ ਕੋਈ ਵਾਰ ਨਹੀਂ, ਆਪਣੇ 'ਚ ਕੋਈ ਵਾਰ ਹੀ ਨਹੀਂ ਹੈ,
ਇਹਦੇ ਕਰਮ ਚੰਗੇ ਸੀਗੇ। ਅੱਛਾ, ਖੁੱਲੇ ਦਰਬਾਰ ਨੇ।
ਓਏ ਮੇਰੇ ਕ- ਓਏ ਮੇਰੇ ਕਰਮ,
ਕਦੋਂ ਮਰਜ਼ੀ ਆ ਜੇ ਯਾਰ ਅਗਲਾ, ਫਿਰ ਆਪਣੇ ਘਰ ਦਾ ਕੰਮ ਹੀ।
ਓਏ ਊਂ ਕਰਮ ਤੇ ਸੀ ਕਿਤੇ ਗਿਆ ਨਹੀਂ ਜੜੀ ਬੂਟੀ ਲੈਣਾ।
ਹਾਂ ਹਾਂ,
ਆਹ ਦੇਖ ਲੈ ਤੂੰ ਗੱਦੇ ਗੁੱਦੇ ਵਿਛਾਏ ਮੈਂ, ਸੰਗਤ ਬਹੁਤ ਆ ਜਾਂਦੀ,
ਹਾਂ ਠੀਕ।
ਵੇਖੀ ਜਾਣਾ ਮੈਨੂੰ ਉੱਥੇ ਲੱਗੀਆਂ।
ਫਿਰ ਹਰੇਕ ਨੂੰ ਕੋਈ ਨਾ ਕੋਈ ਦਵਾਈ ਦੇਣੀ ਪੈਂਦੀ ਹੈ।
ਕੋਈ ਦੂਰੋਂ ਆ ਜੇ ਪ੍ਰਦੇਸੋਂ, ਫਿਰ ਰਾਤ ਨੂੰ ਰਹਿੰਦਾ, ਜੇ ਕੋਈ ਬਾਹਲੀ ਦੂਰੋਂ ਆ ਜੇ ਰਾਤ ਨੂੰ
ਮਗਨ ਸਿੰਘ ਉਹ ਕਿਉਂ ਰੱਖੀ ਹੈ?
ਹਾਂ, ਵੀ ਬਿਸਤਰੇ ਪਏ ਇੱਥੇ ਪੈ ਜਾਂਦਾ ਅਗਲਾ ਫਿਰ।
ਰਹਿੰਦਾ,
ਮਗਨ ਦਾ ਉਹ ਕਿਉਂ ਰੱਖੀ ਹੈ ਬੰਦੂਕ?
ਕਿਹੜੀ ਇਹ ਤੇ ਫਿਰ ਖਤਰੇ ਵਾਲੀ ਗੱਲ ਏ, ਰਾਈਫਲ
ਧਮਕੀਆਂ ਧਮਕੀਆਂ ਆਉਂਦੀਆਂ।
ਅੱਛਾ।
ਹਾਂ,
ਰਾਈਫਲ ਤੇ ਫਿਰ ਕੋਲੇ ਰੱਖਣੀ ਪੈਂਦੀ ਏ, ਕੱਲਾ ਜਣਾ ਕਈ ਵਾਰੀ ਅਗਲਾ ਵਾਰ ਕਰ ਜੇ,
ਹਾਂ,
ਡਰ ਲੱਗਦਾ
ਇਹਦੇ ਸਰਾਣੇ ਪਈ ਹੁੰਦੀ ਏ, ਇਹ ਤੇ ਲੋਡ ਕਰਕੇ ਰੱਖਦਾ ਮੈਂ।
ਧਮਕੀਆਂ ਆਉਂਦੀਆਂ ਨੇ ਮਕੰਦ, ਧਮ ਧਮਕੀਆਂ ਆਉਂਦੀਆਂ ਤੈਨੂੰ ਲੱਗਦਾ।
ਹੈ। ਹਾਂ,
ਹੋਰ ਯਾਰ ਕਿਹੜੀਆਂ ਗੱਲਾਂ ਕਰਦਾ,
ਪੈਸੇ ਪੈਸਾ ਟਕਾ
ਬੜੀਆਂ ਕਿਉਂ ਆਉਂਦੀਆਂ ਫਿਰ ਮਗਰ ਸਿੰਘ
ਪੈਸਾ ਟਕਾ ਮੰਗਦੇ ਆ।
ਪੈਸਾ ਟਕਾ ਵੀ ਮੰਗ ਲੈਂਦੇ ਆ ਕਈ ਵਾਰੀ, ਪਰ ਆਪਾਂ ਤੇ ਐਵੇਂ ਕਹੀ ਜੀ ਆਪਣੇ ਤੇ ਨਾ ਕੋਈ ਪੰਗਾ ਹੀ ਨਹੀਂ ਲੈ ਕੇ ਰਾਜੀ। ਅਗਲਾ ਕਹਿੰਦਾ ਇਹਨਾਂ ਨੂੰ ਜਿੰਨਾਂ ਨੂੰ ਕੀ ਛੇੜਨਾ
ਇਹ ਤਾਂ ਹੀ ਨਾ ਚੱਲਦਾ ਭਾਈ।
ਨਾ ਚੱਲਦਾ, ਬੜੀ ਦੂਰ ਦੂਰ ਤੱਕ ਦੁਨੀਆ ਜਾਣਦੀ।
ਠੀਕ ਹੈ।
ਯੂਪੀ, ਨੈਣੀਤਾਲ, ਮੇਰਠ, ਜਵੈਨ, ਠੀਕ ਹੈ, ਕਾਲਿਆਂ ਡੱਬ ਵਾਲੇ, ਅਬੋਹਰ, ਸਿੰਗਾਪੁਰ, ਕਿੱਧਰ ਮਰਜੀ ਭਾਈ
ਹਾਂ ਹਾਂ, ਇਹ ਸਾਰੇ ਬਾਹਰਲੇ ਦੇਸ਼ ਨੇ ਜਿਹੜੇ ਇਹਨੇ ਗਿਣਾ ਤੇ, ਸਾਰੇ ਬਾਹਰਲੇ ਦੇਸ਼ਾਂ ਜਾਣਦੇ ਆਪਾਂ।
ਅੱਛਾ, ਇਹ ਬਾਹਰਲੇ ਦੇਸ਼ ਤੋਂ ਹੈ?
ਜਾਣਦੇ, ਨਾ ਚੱਲਦਾ ਨਾ ਬਾ
ਆਹ ਦੇਖ ਤੂੰ ਆਪਣੇ ਰਸੀਆ ਬਾਹਰਲਾ ਦੇਸ਼ ਹੀ ਕਿੱਡਾ,
ਅੱਛਾ
ਇੱਥੋਂ ਸੰਗਤ।
ਮਾਨਸਾ ਬੜਾ ਬਾਹਰਲਾ ਦੇਸ਼ ਹੀ ਵੱਡਾ, ਇਹ ਸਾਰੇ ਬਾਹਰਲੇ ਦੇਸ਼ਾਂ ਦੇ ਵਿੱਚ ਆਪਾਂ ਨੂੰ ਜਾਣਦੇ,
ਅੱਛਾ, ਠੀਕ ਹੈ।
ਹੋਰ ਮੀਰਪੁਰ ਬਾਂਦਰਾ ਆਦਮ ਕੇ ਬਰਨ ਚੋਟੀਆਂ ਹੀਰ ਕੇ ਚੰਡੂ ਕੇ ਆਲੀ ਕੇ ਪੱਤਾ ਮਾਲੋ ਕਾ ਚਨੀਰ,
ਬਹੁਤ ਜਾਣਾ ਪਛਾਣਾ ਨੇ। ਹਾਂ
ਅੱਛਾ
ਹਾਂ, ਇਹ ਸਾਰੇ ਬਾਹਰਲੇ ਦੇਸ਼ ਨੇ ਜਿਹੜੇ ਆਪਾਂ।
ਇੰਨੇ ਬਾਹਰਲੀ ਕੰਟਰੀ ਦੇ ਨੇ।
ਅੱਛਾ,
ਹਾਂ, ਤੇ ਦਵਾਈਆਂ ਦਿੰਦਾ ਦੇਸੀ, ਕਿਸੇ ਦਾ ਢਿੱਡ ਦੁਖਦਾ, ਸਿਰ ਦੁਖਦਾ, ਇਹ ਜਿਹੀਆਂ ਦਵਾਈਆਂ ਦਿੰਦੇ ਆ।
ਹਾਂ, ਇੱਥੇ ਉਹ ਪੜ੍ਹਦੇ ਨਾ,
ਉਹ ਤੇ ਪੜ੍ਹਦੇ ਆ, ਉਹ ਗੱਲਾਂ ਨਹੀਂ ਕਰਦੇ।
ਠੀਕ।
ਜਵਾਕ ਜਵੂਕ ਨਾ ਆਉਂਦਾ ਵੇ ਨਾ ਜਨਾਨੀ ਦੇ, ਉਹ ਵੀ ਦਵਾਈ ਦਿੰਦਾ।
ਹਾਂ।
ਉਹ ਵੀ ਉਹ ਵੀ ਦੇ ਦਿੰਦੇ ਆ, ਕੋਈ ਐਡੀ ਗੱਲ ਨਹੀਂ ਹੈ,
ਅੱਛਾ, ਠੀਕ
ਉਹ
ਸਾਰੇ ਹੀ ਕਰ ਦਿੰਦੇ ਆ ਆਪਾਂ, ਫਲ ਵੀ ਦੇ ਦਿੰਦੇ।
ਠੀਕ ਹੈ।
ਇਹ ਭਾਈਚਾਰੇ ਕਰਕੇ ਗੱਲ ਕਰਦਾ,
ਉਹ ਯਾਰ
ਠੀਕ ਹੈ।
ਉਹਨੂੰ ਤਾਂ ਨਾਂ ਨਹੀਂ ਲੈਣ ਦਿੰਦਾ।
ਤੂੰ ਨਹੀਂ ਆਪਾਂ ਉਹਦੇ ਤੂੰ ਨਹੀਂ ਭੇਜ ਕੇ ਰਾਜੀ ਕਿਸੇ ਤੇ, ਅੱਜ ਕੱਲ੍ਹ ਜ਼ਮਾਨਾ ਮਾੜਾ ਹੀ, ਅਗਲਾ ਗਲਤ ਹੋ ਜਾਂਦਾ।
ਮਾੜਾ ਹੈ ਮਾੜਾ।
ਚੇਲਾ ਰੱਖਿਆ ਸੀਗਾ, ਕੀ ਸੀ ਰਗੜ
ਉਹ ਚੇਲਾ ਤੇ ਫਿਰ ਐਂ ਗੱਲ ਬਣ ਗਈ, ਜਦੋਂ ਮੇਰੀਆਂ ਖਾ ਗਿਆ ਦਵਾਈਆਂ ਇੱਕ ਦਿਨ, ਇੱਥੋਂ ਚੋਰੀ ਕਿਤੇ ਮੇਰੇ ਕੋਲੋਂ ਖਾ ਗਿਆ, ਉਹ ਤੇ ਕੰਜਰ ਦਾ ਸੰਦ ਵੱਡੇ ਵਾਲੀ ਖਾ ਗਿਆ।
ਉਹ ਤੇਰੀ ਨੂੰ ਉਹ ਓਏ ਓਏ ਓਏ, ਫੇਰ
ਮੈਂ ਪਿਆ ਸੀ ਕੰਜਰ ਦਾ ਮੇਰੀ ਨਾਲ ਲਾਈ ਗਿਆ, ਪਤਾ ਲੱਗ ਗਿਆ ਭਲੇ ਨੂੰ, ਮੈਂ ਮੈਂ ਦੇ ਵਾਕੇ ਕਾਬੂ ਕਰਿਆ।
ਓਹੋ, ਅੱਛਾ, ਪਤਾ ਲੱਗ ਗਿਆ, ਬਚ ਗਿਆ ਫਿਰ ਮੈਂ ਕਹਿੰਦਾ ਤੂੰ ਤਾਂ ਨਾ।
ਫਿਰ ਉਦੋਂ ਬਾਅਦ ਤੇ ਹੀ ਤੋਂ ਭਜਾ ਹੀ ਦਿੱਤਾ।
ਹਾਂ, ਆ ਫਿਰਦਾ ਹੁੰਦਾ ਬੱਸਾਂ 'ਚ ਦਵਾਈ ਜੀ ਵੇਚਦਾ,
ਅੱਛਾ।
ਹੁਣ ਤੇ ਪਤਾ ਨਹੀਂ ਕੀ ਕੰਮ ਕਰਦਾ ਆਪਾਂ।
ਸੁਰਮਾ ਸਰਮਾ ਜਿਹਾ ਤੇ ਇਹ ਜਿਹੀਆਂ ਦਵਾਈਆਂ ਵੇਚਦਾ, ਕੋਲਗੇਟ ਬੁਰਸ਼ ਵਰਸ਼ ਜੇ।
ਅੱਖਾਂ ਇਹੋ ਜਿਹੀਆਂ ਬੁਰਸ਼ ਬੈਠਣ ਲੱਗ ਗਿਆ।
ਮੈਂ ਗਿਆ ਸੀ ਇੱਧਰ ਰਿਸ਼ਤੇਦਾਰੀ ਚ ਅਬੋਹਰ ਕੰਨੀ, ਉੱਥੇ ਟੱਕਰਿਆ ਮੈਨੂੰ ਮੈਨੂੰ ਕਹਿੰਦਾ ਹੋਰ ਕੀ ਹਾਲ ਹੈ?
ਅੱਖਾਂ ਅੱਛਾ।
ਮੈਂ ਕਿਹਾ ਠੀਕ ਹੈ ਕੀਸੀ ਰਗੜ ਤੇ ਦਵਾਈਆਂ ਦਵੂਈਆਂ।
ਹਾਂ।
ਮੈਂ ਕਿਹਾ ਆਂਦਾ ਮੈਂ ਤਾਂ ਕਾਰੋਬਾਰ ਚਲਾ ਲਿਆ ਆਹਾ। ਮੈਂ ਕਿਹਾ ਕੀ ਗੱਲ ਹੋ ਗਈ?
ਭੈਣ ਦਾ। ਹਾਂ।
ਕਹਿੰਦਾ ਗੱਲ ਤਾਂ ਕੀ ਹੋ ਗਈ, ਕਹਿੰਦਾ ਮੇਰੇ ਦੋ ਮਾਰੀਆਂ ਟਾਂਗਾ ਮੈਂ ਗੰਢ ਤੇ ਭਜਾਤਾ।
ਮੈਂ ਵੀ ਭਜਾਤਾ ਫਿਰ ਡੰਡਾ ਮੇਰੇ ਕੋਲ ਸੀ, ਡੰਡਾ ਥੌਲੇ ਵਾਲਾ ਡੰਡਾ।
ਹਾਂ, ਪਰ ਉਹਨੇ ਆ ਨਹੀਂ ਦੱਸਿਆ ਵੀ ਮੈਂ ਵੱਡੇ ਸੰਦ ਵਾਲੀ ਦਵਾਈ ਖਾ ਲਈ।
ਹੋਰ ਕੰਜਰ ਦਾ ਚੂਰੀ ਚੱਕ ਕੇ ਖਾ ਗਿਆ ਯਾਰ।
ਨਹੀਂ ਅਬੋਹਰ ਜਹਾਜ਼ ਤੇ ਵੇਚਦਾ ਦਵਾਈਆਂ ਉਹ?
ਅੱਛਾ। ਹਾਂਜੀ ਹਾਂ, ਨਾ ਰਿਸ਼ਤੇਦਾਰੀ ਬੜੀ ਬੁਰੀ ਹੈ।
ਉਹ ਝਾੜਾਂ ਦੇ ਵਿੱਚ ਦਵਾਈਆਂ ਵੇਚਦਾ, ਝਾੜਾਂ ਦੇ
ਜਹਾਜ਼ਾਂ 'ਚ ਵੇਚਦਾ ਉਹ ਦਵਾਈਆਂ ਉਹ?
ਹਾਂ, ਜਹਾਜ਼ਾਂ 'ਚ।
ਵਿੱਚ, ਆ ਝਾੜਾਂ 'ਚ।
ਅੱਛਾ, ਠੀਕ।
ਫਿਰ ਐ ਤੇ ਕਾਰੀਗਰ ਬੜਾ ਹੋ ਗਿਆ।
ਫਿਰ ਬਾਹਰਲਾ ਦੇਸ਼ ਹੀ ਗਿਆ ਉਹ, ਬਾਹਰਲੇ ਦੇਸ਼ ਜਹਾਜ਼ਾਂ ਤੇ।
ਹਾਂ ਹਾਂ, ਪੈਸਾ ਕਮਾ ਗਿਆ ਇੱਥੋਂ ਚੋਰੀ ਦਵਾਈਆਂ ਚੱਕ ਚੱਕ ਕੇ।
ਅਬੋ
ਉਹਦੇ ਕੰਜਰ ਦਾ ਕਈ ਵਾਰੀ ਮੈਂ ਨਹੀਂ ਹੁੰਦਾ ਸੀ ਪੈਸੇ,
ਇਹ ਬਾਹਰ ਜੜੀਆਂ ਬੂਟੀਆਂ ਲੈਣ ਵਗ ਜਾਂਦਾ, ਮਗਰੋਂ ਕੁੜੀ ਤੋਂ ਤਾਂ ਕੋਈ ਆਉਂਦਾ ਕਸਟਮਰ
ਹਾਂ ਪੈਸੇ ਵੀ ਖਾ ਲੈਂਦਾ ਕੰਜਰ ਦਾ ਹੁਸ਼ਿਆਰ
ਹਾਂ,
ਕਰ ਗਿਆ ਸਾਫ ਸਫਾਈ।
ਕਰਨ
ਸ਼ਾਹ ਸੀ ਫਿਰ ਤਾਂ।
ਹਾਂ ਹਾਂ, ਤਾਂ ਹੀ ਉਹਦਾ ਨਾਂ ਹੀ ਕੀਸੀ ਰਗੜ ਸੀ।
ਉਹਨੂੰ। ਹਾਂ
ਲੁੱਚਾ।
ਹੂੰ।
ਲੁੱਚਾ ਉਹ ਫਿਰ ਮੈਂ ਵੱਲਤਾ।
ਹਾਂ ਜਿਸ ਚਲੀਏ ਫਿਰ ਆਪਾਂ।
ਚੱਲੀਏ। ਹਾਂ, ਚੱਲੀਏ ਫਿਰ।
ਉਹ ਮੈਂ ਤਾਂ
ਚਲੋ ਚੰਗਾ
ਹੋਰ ਚੰਗਾ ਬਾਬਾ ਮਕਾਨ ਜੀ, ਫਿਰ ਚੱਲਦੇ ਆ।
ਮੱਖੀ ਪਾ।
ਚੰਗਾ ਚੰਗਾ, ਕੋਈ ਗੱਲ ਨਹੀਂ, ਹੋਰ ਕਦੋਂ ਮਰਜ਼ੀ ਗੇੜਾ ਮਾਰੋ ਕੋਈ, ਤੁਹਾਡੇ ਵਾਸਤੇ ਖੁੱਲਾ ਘਰ ਪਿਆ।
ਹਾਂ ਬਾਪਾ, ਨਾ ਨਾ, ਭਲਾ ਹੋਵੇ ਭਲਾ। ਬਾਏ ਬਾਏ, ਜਾਉਂਦਾ ਰਹੋ ਕਿਰਪਾ।
ਚੰਗੀ ਗੱਲ ਹੈ, ਭੈਣ ਦਾ ਯਾਰਾ ਪਾਲਾ ਜਿਹਾ ਬੜਾ ਏ।
ਉਹ ਚੱਕੋ ਦਵਾਈ, ਚੱਕ ਸੰਦਾਂ ਦੀ ਦਵਾਈ ਤੋਂ
ਦਵਾਈ ਡਿੱਗ ਪਈ ਜੀ।
ਦਵਾਈ ਨਾ ਭੁੱਲ, ਚੇਤੇ
ਲੱਗ ਕੀ ਜਾਂਦਾ।
ਦਵਾਈ ਡਿੱਗ।
ਨਾਲ ਲੈ ਲਈ ਤੜਕੇ, ਇੱਕ ਕਾਕਾ ਨੰਨੇ ਕਾਲਜੇ ਲੈ ਲਈ ਉਹ ਗੋਲੀ ਵਾਲਾ।
ਕੋਈ ਗੱਲ ਨਹੀਂ, ਲੈ ਲਾਂਗੇ।
ਚੰਗਾ ਫਿਰ
ਆ ਚੱਲੀਏ ਫਿਰ, ਆ ਜਾਓ।
ਚਲੋ।
ਤੜਕੇ ਮੈਨੂੰ ਦੱਸੀ ਫਿਰ ਜੀਤ ਸਿਆ।
ਆਇਆ ਆ ਜੀ ਸਿਆ।
ਹਾਂ, ਨਹੀਂ ਨਹੀਂ, ਮੈਂ ਆਉਂਗਾ ਲੈ ਕੇ ਇਹਨੂੰ ਤੇਰੇ ਕੋਲ।
ਨਾ ਨਾ ਟੈਲੀਫੋਨ ਤੇ ਦੱਸਦੀ ਕੋਈ ਗੱਲ ਨੀ ਕੀ ਬਣਿਆ।
ਚੱਲ ਟੈਲੀਫੋਨ ਤੇ ਦੱਸ ਦੂੰਗਾ। ਤੂੰ ਗੇੜਾ ਲੱਗਦਾ ਰਹਿੰਦਾ, ਇਹ ਸ਼ਹਿਰ ਪੱਕੀ ਜਾਂਦੇ ਆ।
ਚਲੋ ਕੋਈ ਗੱਲ ਨੀ, ਕਰ ਜੂਗਾ
ਆ ਜੀ ਸਿਆ।
ਚੱਲ ਆ।
ਉਹ ਮੈਂ ਤੇ ਆਪ ਆਇਨਾ ਕਿਸੇ ਦਾ ਗੱਲ ਚ ਆ ਕੇ ਕਿ ਨਹੀਂ।
ਉਹਦਾ ਵੀ ਸ਼ੋਭਾ ਕਰਾਂਗੇ ਇਹਨੂੰ ਦਵਾਈ।
ਆਪਾਂ ਤੇ ਇੱਥੇ ਆਏ ਆਪਾਂ ਤਾਂ ਦੇਖੀ ਗਈ ਆਪਣੇ ਕੋਲੇ ਕੀ ਚੂਰਨ ਦੀਆਂ ਕੁੜੀਆਂ ਭੈਣ ਦੇ ਯਾਰ ਦੀ। ਹਾਂ ਪਤਾ ਨੀ ਕੀ ਸੀ ਉਹ ਤੇ ਖਾਈਏ ਕੰਜਰ ਤੋਂ ਤੜਕੇ ਨੂੰ ਕਾਲ ਚੱਲਿਆ ਨਾ ਕਰੀਏ। ਕੋਲ ਵੀ ਸੁਣਛਣਾ ਸੀ ਆ ਭੈਣ ਦੀ ਝੋਨੇ ਦੇ ਫੁੱਲ ਸੀ ਕਿਹੜੀ ਸਫੈਦ ਮੂਸਲੀ ਆਪੇ ਮੱਥਾ ਮਾਰੀ ਜਾਂਦੇ ਦੋਨੇ ਭੈਣ। ਜੇ ਕਿਤੇ ਮਤਲਬ ਇਹ ਸੱਚੀ ਗੱਲ ਬਣ ਗਈ ਫਿਰ ਤਾਂ ਮੈਨੂੰ ਮੰਨਣਗੇ ਇਹ ਵੀ ਵੱਡਾ ਵੈਦ ਹੈ ਜਾਣੋ ਵੀ। ਪਰ ਦੇਖੋ ਯਾਰ ਕੀ ਪਤਾ ਲੱਗਦਾ ਕੋਈ ਭੈਣ ਦੇ ਲੱਕੜ ਦੀ ਉਹ ਬਟੋਲੀ ਜੀ ਪਤਾ ਨਹੀਂ ਕਾਹਦੀ ਸੀ ਯਾਰ, ਮੈਨੂੰ ਲੱਗਦਾ ਉਦੋਂ ਬਣਾਈਆਂ ਸੀ ਮੈਂ ਊਂ ਬਣਾਤੀਆਂ ਭੈਣ ਚੋਦ ਦੀਆਂ। ਟੇਟਣੀਆਂ ਰੱਖਾਂ ਦਸ ਪੰਦਰਾਂ ਵਿੱਚੋਂ ਕੱਢ ਕੇ ਉਹ ਵਿੜਕਾਂ ਆਈਆਂ ਉਹਦੇ ਨਾਲ ਦੇ ਦਿਆ ਕਰਾਂਗੇ ਦੋ ਦੋ ਹਨਾ ਆਇਆ ਕਰੂ। ਭੈਣ ਦੀ ਲੱਕੜ ਲਵੇ ਆਪੇ ਮੱਥਾ ਮਾਰੀ ਜਾਣਗੇ, ਨਾ ਟੇਟਣੀ ਖੁਰੇ ਤੇ ਨਾ ਭੈਣ ਚੋਦ ਅਸਰ ਕਰੇ। ਸਾਬਤੀ ਨਿਕਲ ਜਾਣਗੀਆਂ ਖੁਰਨੀਆਂ ਤਾਂ ਕੀ ਸੋਚਣਾ ਨੇ ਉਹ। ਪਰ ਆਪਣੇ ਰੱਖ ਜਾ ਟਿੰਡ ਪੂਰੀ ਭੈਣ ਦੇ ਯਾਰ ਦੀ ਇਕੱਠੇ ਲਹੂ ਪੀਤਾ ਅੱਧੀ ਰਾਤ। ਚੱਲ ਆਪੇ ਮੱਥਾ ਮਰੀ ਜਾਣ ਭੈਣ ਤੇ ਜ਼ਿਆਦਾ ਰਫਲ ਕਿਤੇ ਪਰਚਾ ਕਰਾ ਦੇਣ, ਅੱਛੀ ਰੱਖਦੇ ਸਾਈਡ ਤੇ, ਪਤਾ ਕੋਈ ਨੀ ਲੱਗਦੇ ਬਹੁਤ ਆ ਭੈਣ ਦੇ ਯਾਰ।
ਚਲੋ ਦੇਖੀ ਜਾਊ ਕੀ ਬਣਦਾ। ਜੀਤ ਨੂੰ ਤੜਕੇ ਮੈਂ ਲਾਊਂ ਟੈਲੀਫੋਨ ਤਾਂ ਮੇਰੇ ਨਾਲ ਖੈਰ ਰਲਿਆ ਇਹਨੂੰ ਕਰੀ ਸੀ ਗੱਲ ਜੀ ਮੈਂ ਵੀ ਲਿਆਇਆ ਕਰ ਕੋ ਦੋ ਚਾਰ ਬੰਦੇ ਜਫਾ ਪਾਏ ਗਏ। ਕਿਹੜਾ ਨਾਂ ਚੱਲ ਗਿਆ ਬਸ ਫਿਰ ਤਾਂ ਗੱਲ ਬਣੀ ਪਈ ਆ ਜਮਾ। ਹਾਂ ਪੰਨੇ ਯਾਰ ਚਲੋ।